ਇਹ ਇਲਾਕਿਆਂ ਦੇ ਵਿੱਚ ਆਪਾਂ ਨੂੰ ਬਹੁਤੇ ਮਝੈਲ ਮਿਲਦੇ ਆ ਤੇ ਮਝੈਲ, ਦਾੜੇ, ਪਰਨੇ, ਦਸਤਾਰਾਂ। ਆਹ ਕਮਰੇ ਦੇ ਵਿੱਚ ਆਪਾਂ ਰਾਤ ਰੁਕੇ ਸੀਗੇ ਇਹਨਾਂ ਬਾਈ ਹੁਣਾਂ ਕੋਲੇ ਆ ਕੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰ ਜੀ,
ਸਾਡੇ ਵੱਲੋਂ ਵੀ ਬਾਈ ਤੁਹਾਨੂੰ ਸਤਿ ਸ੍ਰੀ ਅਕਾਲ।
ਤੇ ਧੰਨਵਾਦ ਤੁਸੀਂ ਤੁਹਾਡਾ ਵੀ ਜਿਹਨਾਂ ਸਾਨੂੰ ਸੇਵਾ ਦਾ ਮੌਕਾ ਦਿੱਤਾ।
ਨਹੀਂ ਵੀਰਾ, ਧੰਨਵਾਦ ਤੁਹਾਡਾ।
ਹਾਂਜੀ, ਸਾਡਾ ਤਾਂ ਜੀਅ ਕਰਦਾ ਕਿ ਅਸੀਂ ਤੁਹਾਨੂੰ ਪੰਜਾਬ ਤੱਕ ਛੱਡ ਕੇ ਆਈਏ। ਅਸੀਂ ਪਹਿਲੇ ਦਿਨ ਤੋਂ ਤੁਹਾਨੂੰ ਵਾਚ ਕਰਨ ਦੇ ਜਦੋਂ ਦੇ ਤੁਸੀਂ ਆਏ ਜੇ ਕਤਰ।
ਨਹੀਂ, ਸਾਨੂੰ ਘੁੰਮ ਲੈਣ ਦਿਓ ਯਾਰ, ਐਡੀ ਛੇਤੀ ਨਾ ਛੱਡੋ ਤੁਸੀਂ।
ਸੱਚੀ ਗੱਲ ਆ ਕਿ ਸਾਨੂੰ ਮੈਨੂੰ ਤੇ ਇਹ ਆਪਾਂ ਨੂੰ ਤੇ ਇਹ ਹੁੰਦਾ ਕਿ ਆਪਾਂ ਟੈਂਟ ਨਹੀਂ ਲਾਉਣ ਦੇਣਾ ਬਾਈ ਨੂੰ, ਵੀ ਜਿੱਥੇ ਵੀ ਗਏ ਅਸੀਂ ਪੁੱਟ ਲਿਆਉਣਾ, ਨਾਲ ਹੀ ਲੈ ਆਉਣਾ,
ਕਤਰ 'ਚ ਸੱਚੀ ਨਹੀਂ ਟੈਂਟ ਲੱਗਣ ਦਿੱਤਾ ਸਾਡਾ।
ਸੜਕ ਦੇ ਕੰਢੇ ਨਹੀਂ ਸੌਣ ਦੇਣਾ। ਤੇ ਹਾਂਜੀ,
ਠੀਕ ਹੈ ਬਾਈ।
ਆਪਣੇ ਸਫ਼ਰਾਂ ਨਾਲ ਜੁੜੇ ਸਾਰੇ ਮਿੱਤਰ ਬੇਲੀਆਂ ਨੂੰ, ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਇਸ ਵੇਲੇ ਆਪਾਂ ਸਹਨਾਈਆ ਨਾ ਵੀਰੇ ਜਗ੍ਹਾ ਦਾ ਨਾਂ ਸ਼ਹਾਨੀਆਂ, ਸ਼ਹਾਨੀਆਂ ਦੇ ਵਿੱਚ ਖੜੇ ਆ।
ਸ਼ਹਾਨੀਆਂ, ਸ਼ਹਾਨੀਆਂ ਯੂ ਸੀ
ਸ਼ਹਾਨੀਆਂ ਦੇਸ਼ ਕਤਰ ਦੇ ਵਿੱਚ, ਤੇ ਇਹ ਕੰਪਨੀ ਦਾ ਨਾਮ ਯੂ ਸੀ ਸੀ ਹੈ, ਜਿਹਦੇ ਕੈਂਪ ਦੇ ਵਿੱਚ ਰਾਤ ਰਹੇ ਆ ਤੇ ਜਿਹਦੇ ਵਿੱਚ ਹੁਣ ਇੱਥੇ ਤੁਰੇ ਫਿਰਦੇ ਆ।
you ਸੀ ਸੀ ਆ ਕੰਪਨੀ ਦਾ ਨਾਮ।
ਬਹੁਤ ਵੱਡਾ ਕੈਂਪ ਆ ਇਹ, ਦੇਸ਼ ਕਤਰ ਦੀ ਸਭ ਤੋਂ ਵੱਡੀ ਇਹ ਕੰਸਟਰਕਸ਼ਨ ਕੰਪਨੀ ਆ। ਮੈਨ ਪਾਵਰ ਬਹੁਤ ਹੈ ਇਹਨਾਂ ਦੀ, ਤਕਰੀਬਨ ਦੱਸਦੇ ਵੀ ਤੀਹ ਪੈਂਤੀ ਹਜ਼ਾਰ ਵਾਂਗੂ ਬੰਦਾ ਇਸ ਇਹਦੇ ਵਿੱਚ ਰਹਿੰਦਾ। ਤੇ ਇਹਨਾਂ ਬਾਈ ਉਹਨਾਂ ਨੇ ਦੱਸਿਆ ਵੀ ਅੱਧੇ ਇਹਨਾਂ ਦੇ ਵਿੱਚ ਪੰਜਾਬੀ ਆ। ਬਹੁਤ ਲੰਮੇ ਚੌੜੀ ਗੱਲਬਾਤ ਆ, ਬੱਸਾਂ ਬੁੱਸਾਂ ਸਾਰਾ ਕੁਝ ਇੱਥੇ ਖੜਾ ਹੋਇਆ, ਤੇ ਇਹ ਸਾਰੇ ਮਿੱਤਰ ਬੇਲੀ ਇੱਥੇ ਮਿਲਣ ਆਏ ਹੋਏ ਆ।
ਕਰਨ ਤੇ ਉਹ
ਇਹ ਬਾਈ ਹੁਣੀ ਸਾਰੇ ਇੱਥੇ ਹੀ ਨੇ। ਇਹ ਵੀਰ ਹੁਣੀ ਤਾਂ ਰਾਤ ਵੀ ਮਿਲੇ ਤੇ ਇੱਕ ਦਿਨ ਪਹਿਲਾਂ ਵੀ ਇਸ ਦਰਸ਼ਨ ਮੇਲੇ ਕੀਤੇ ਆ।
ਜਿੱਦਣ ਆਪਾਂ ਦੋਹੇ ਦੇ ਵਿੱਚ ਐਂਟਰ ਹੋਏ।
ਮੇਰੇ ਬ੍ਰਦਰ ਨੇ ਇਹ ਤੁਹਾਨੂੰ ਲੈ ਕੇ ਆਏ ਆਪਣੇ ਕੋਲ।
ਅੱਛਾ,
ਆਪਾਂ ਇੱਥੇ ਰਹਿੰਦੇ ਯੂਸੀਸੀ ਕੰਪਨੀ 'ਚ।
ਤੁਸੀਂ ਯੂ ਸੀ ਸੀ ਜੀ ਹੋ। ਤੇ ਸਾਨੂੰ ਆਦਮਾ ਮਾਨ ਦੇ ਵਿੱਚ ਇੱਕ ਬਾਈ ਹੁਣੀ ਮਿਲੇ ਸੀਗੇ, ਤੇ ਇਹ ਵੀਰ ਉਹਨਾਂ ਦੇ ਗਰਾਈ ਆ। ਆਨੰਦਪੁਰ ਸਾਹਿਬ ਦੇ ਨੇੜੇ ਪਿੰਡ ਆ ਤੁਹਾਡਾ ਕਿਹੜਾ?
ਨਲੋਟੀ ਪਿੰਡ, ਨਲੋਟੀ, ਬਲਵਿੰਦਰ ਮਾਸਟਰ ਅਕੈਡਮੀ ਦੇ ਨਾਲ ਹੀ ਹੈ।
ਨਲੋਟੀ ਪਿੰਡ ਆ। ਬਲਵਿੰਦਰ ਬਾਈ ਦਾ, ਉਹਨਾਂ ਦਾ ਪਿੰਡ ਕਿਹੜਾ ਭਲਾ ਦੀ?
ਸਮੁੰਦੜੀਆਂ, ਬਾਬਾ ਜੁਝਾਰ ਸਿੰਘ ਪਬਲਿਕ ਸਕੂਲ ਸਮੁੰਦੜੀਆਂ
ਸਮੁੰਦੜੀਆਂ। ਹਾਂ, ਸਮੁੰਦੜੀਆਂ। ਬਹੁਤ ਸੋਹਣਾ ਕੰਮ ਆ ਬਾਈ ਬਲਵਿੰਦਰ ਦਾ, ਕਮਾਲ ਕਰੀ ਜਾਂਦੇ ਆ।
ਦੇ ਲਾਗੇ।
ਅੱਜ ਅੱਜ ਸ਼ੁੱਕਰਵਾਰ ਆ ਤੇ ਸ਼ੁੱਕਰਵਾਰ ਦੀ ਛੁੱਟੀ ਹੁੰਦੀ ਆ, ਤੇ ਛੁੱਟੀ ਵਾਲੇ ਦਿਨ ਸਾਰੇ ਮਿੱਤਰ ਬੇਲੀ ਰਿਲੈਕਸ ਆ। ਇਹ ਕੈਂਪ ਦੇ ਵਿੱਚ ਪੰਜਾਬ ਦੇ ਮੁੰਡੇ ਵੀ ਹੈਗੇ ਆ, ਸ਼੍ਰੀਲੰਕਾ ਜਾਂ ਬਿਹਾਰ ਜਾਂ ਹੋਰ ਸਟੇਟਾਂ ਦੇ, ਸ਼੍ਰੀਲੰਕਾ ਦੇਸ਼ ਦੇ, ਨੇਪਾਲ ਦੇ, ਪਾਕਿਸਤਾਨ, ਸਾਰੇ ਪਾਸਿਓਂ ਮੁੰਡੇ ਇੱਥੇ ਰਹਿੰਦੇ ਆ। ਤੇ ਸ਼ੁੱਕਰਵਾਰ ਨੂੰ ਛੁੱਟੀ ਵਾਲੇ ਦਿਨ ਮਾਹੌਲ ਇਹੋ ਜਾਂਦਾ। ਇੱਕੋ ਛੁੱਟੀ ਹੁੰਦੀ ਨਾ ਹਫ਼ਤੇ ਦੀ ਬਾਈ ਤੁਹਾਨੂੰ?
ਹਾਂਜੀ, ਫਰਾਈਡੇ।
ਫਰਾਈਡੇ ਚਿੱਲ ਚੱਲਦਾ ਪੂਰਾ, ਹਨਾ?
ਬਾਕੀ ਜਿਹੜਾ ਸੀਨੀਅਰ ਸਟਾਫ ਆ ਉਹਨਾਂ ਨੂੰ ਮਤਲਬ ਸੈਟਰਡੇ ਵੀ ਹੁੰਦੀ ਆ ਨਾਲ, ਫਰਾਈਡੇ ਤੇ ਸੈਟਰਡੇ।
ਹਾਂ, ਤੇ ਇਹਦਾ ਇਹਦਾ ਕੰਪਨੀ ਦਾ ਮਾਲਕ ਆ ਜਿਹੜਾ ਉਹ ਉਹ ਸੀਰੀਆ ਦਾ।
ਠੀਕ ਹੈ ਨਾ।
ਬਾਕੀ ਇੱਥੇ ਉਹ ਵੀ ਕਰੀ ਰੱਖਦੇ ਆ, ਜਿਵੇਂ ਫੁੱਟਬਾਲ ਦੇ ਮੈਚ ਹੁੰਦੇ ਆ, ਉਹਨਾਂ ਦੇ ਸਕਰੀਨਾਂ ਲਾ ਦਿੰਦੇ ਆ ਇਹਨਾਂ ਦੇ ਐਂਟਰਟੇਨਮੈਂਟ ਵਾਸਤੇ। ਐਂ ਰੌਣਕਾਂ ਲੱਗੀਆਂ ਹੋਈਆਂ ਪੂਰੀਆਂ ਸਾਰੇ ਪਾਸੇ ਇੱਥੇ, ਤੇ ਸਾਫ਼ ਸਫਾਈ ਪੂਰੀ ਆ ਬਾਈ।
ਤੇ ਛੁੱਟੀ ਵਾਲਾ ਦਿਨ ਕੀ ਹੁੰਦਾ? ਸਫਾਈ ਕਰਨ ਦਾ ਦਿਨ। ਨਿੱਕੀ ਨਿੱਕੀ ਚੀਜ਼ ਦੀ ਸਫਾਈ ਰੱਖਦੇ ਆ, ਜਿਵੇਂ ਉਹ ਡਸਟਬਿਨ ਪਏ ਆ, ਉਹਨਾਂ ਨੂੰ ਸਾਫ਼ ਸੂਫ ਕਰੀ ਜਾਂਦੇ ਆ। ਬਾਕੀ ਇਹ ਦੇਸ਼ ਦੇ ਵਿੱਚ ਐਂ ਵੀ ਹੈਗਾ ਵੀ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਇੱਥੋਂ ਦੀ, ਜਿਹਨੂੰ ਬਾਲਦੀਆ ਕਿਹਾ ਜਾਂਦਾ, ਉਹ ਇਸ ਗੱਲ ਦੀ ਪੂਰੀ ਨਿਗਾਹ ਰੱਖਦੇ ਆ ਵੀ ਸਾਰੇ ਪਾਸੇ ਸਫਾਈ ਹੋਵੇ। ਤੇ ਜੇ ਸਫਾਈ ਨਾ ਹੋਵੇ ਕਿਤੇ ਵੀ ਹੋਟਲ ਜਾਂ ਕਿਤੇ ਵੀ ਰਹਿਣ ਵਾਲੀ ਥਾਂ ਤੇ, ਤੇ ਉਹ ਜੁਰਮਾਨਾ ਵੀ ਪਾ ਦਿੰਦੇ ਆ। ਸੁਣਨ ਚ ਆਈ ਆ ਗੱਲ। ਰੰਗ ਬਰੰਗੀਆਂ ਡਾਂਗ ਡਾਂਗਰੀਆਂ, ਸੰਤਰੀ, ਪੀਲੀਆਂ ਇੱਥੇ ਟੰਗੀਆਂ ਹੋਈਆਂ ਤੇ ਏਸੀ ਬਹੁਤ ਲੱਗੇ ਹੁੰਦੇ ਇਹਨਾਂ ਦੇਸ਼ਾਂ ਦੇ ਵਿੱਚ। ਕਾਰਨ ਆ ਵੀ ਗਰਮੀ ਬਹੁਤ ਪੈਂਦੀ ਆ, ਪੰਜਾਹ ਬਵੰਜਾ ਡਿਗਰੀ ਤੱਕ ਟੈਂਪਰੇਚਰ ਚਲਾ ਜਾਂਦਾ, ਤਾਂ ਕਰਕੇ ਏਸੀ ਦੀ ਲੋੜ ਹੀ ਲੋੜ ਆ ਸਾਰੇ ਪਾਸੇ।
ਅਭੀ ਸਕਰੀਨ ਸਕਰੀਨ ਲੱਗੀ ਸਕਰੀਨ ਲੱਗੀ ਹੋਈ ਆ ਜਿੱਦਾਂ ਹੁਣ ਮੈਂ- ਹਾਂ ਹਾਂਜੀ,
ਤੇ ਕੰਮ ਹੈਂ ਹੁਣ ਵੀ ਸਕਰੀਨ ਲੱਗੀ ਆ, ਉਹ ਲੱਗੀ ਹੋਈ ਆ ਹਨਾ।
ਸ਼ਾਮ ਟਾਈਮ ਨੂੰ ਮੈਚ ਚੱਲਦੇ ਆ।
ਲੱਗੀ ਹੋਈ ਆ।
ਐਂਟਰਟੇਨਮੈਂਟ ਦਾ ਧਿਆਨ ਪੂਰਾ ਰੱਖਦੇ ਆ ਬਾਈ।
ਹਾਂਜੀ, ਮਤਲਬ ਕਿ ਨੀਅਰ ਅਬਾਊਟ ਵਿੱਚ ਚਾਰ ਪੰਜ ਸਕਰੀਨਾਂ ਇੱਦਾਂ ਜਿਹੜੀਆਂ ਲੱਗੀਆਂ ਹੋਈਆਂ ਨੇ।
ਇੱਕ ਬਾਈ ਇਹ ਦੱਸੋ, ਵਰਕਿੰਗ ਆਰ ਕਿੰਨੇ ਹੁੰਦੇ ਆ, ਕਿੰਨਾ ਸਮਾਂ ਘੰਟੇ ਕੰਮ ਕਰਨਾ ਦਾ ਦਿਨ ਦੇ ਵਿੱਚ?
ਹਾਂਜੀ, ਅੱਠ ਘੰਟੇ
ਅੱਠ ਘੰਟੇ ਨਾਰਮਲ ਆ, ਪਲੱਸ ਓਵਰ ਟਾਈਮ, ਜੇ ਓਵਰ ਟਾਈਮ ਤੋਂ ਉੱਤੋਂ ਫਿਰ ਦੋ
ਪਲੱਸ ਓਵਰ ਟਾਈਮ। ਹਾਂਜੀ,
ਤੇ ਜਦੋਂ ਗਰਮੀ ਪੈਣ ਲੱਗ ਪੈਂਦੀ ਪੂਰੀ ਉਦੋਂ?
ਘੰਟੇ। ਫਿਰ ਉਹ ਬ੍ਰੇਕ ਆ, ਲੰਚ ਟਾਈਮ ਚਾਰ ਘੰਟੇ ਦੁਪਹਿਰ ਨੂੰ ਗਿਆਰਾਂ ਤੋਂ ਤਿੰਨ ਵਜੇ ਤੱਕ ਜਾਂ ਦਸ ਤੋਂ ਪੰਜ
ਉਹ 'ਚ ਬ੍ਰੇਕ ਵਧਾ ਦਿੰਦੇ ਆ, ਚਾਰ ਕੁ ਘੰਟੇ ਕਰਦੇ, ਸਾਢੇ ਤਿੰਨ ਘੰਟੇ ਦੁਪਹਿਰ ਨੂੰ। ਹਾਂਜੀ, ਮੋਸਟ ਆਫ ਕੰਪਨੀ ਨੇ ਟਾਈਮ ਟੇਬਲ ਚੇਂਜ ਕਰ ਦਿੰਦੇ ਆ, ਥੋੜਾ ਅਰਲੀ ਮਿਡ ਨਾਈਟ ਸਟਾਰਟ ਕਰ ਦਿੰਦੇ ਡਿਊਟੀ, ਫਿਰ ਦਸ ਕੁ ਵਜੇ ਤੱਕ ਮਤਲਬ ਕਿ ਅੱਠ ਘੰਟੇ ਪੂਰੇ ਹੋ ਜਾਂਦੇ ਆ, ਫਿਰ ਮਤਲਬ ਕਿ ਵਾਪਸ।
ਹਾਂ ਹਾਂ,
ਜਾਂ ਰਾਤ ਨੂੰ ਦੋ ਇੱਕ ਵਜੇ ਸਟਾਰਟ ਕਰਕੇ ਸਵੇਰੇ ਦਸ ਵਜੇ ਤੱਕ ਡਿਊਟੀ ਖਤਮ ਕਰ ਦਿੰਦੇ।
ਠੀਕ ਆ ਠੀਕ ਆ। ਪਰ ਗਰਮੀ ਦੇ ਹਿਸਾਬ ਨਾਲ ਟਾਈਮ ਟਾਈਮ
ਜੀ, ਬਦਲ
ਗਰਮੀ ਦੇ ਹਿਸਾਬ ਨਾਲ
ਬਦਲਦਾ ਰਹਿੰਦਾ
ਦਿੰਦੇ ਆ, ਜਿੰਨੀਆਂ ਵੱਡੀਆਂ ਕੰਪਨੀਆਂ ਨੇ ਬਦਲ ਦਿੰਦੀਆਂ
ਸ਼ਡਿਊਲ ਚੇਂਜ ਕਰ ਦਿੰਦੇ।
ਜੀ।
ਨੇ।
ਇਧਰਲੇ ਪਾਸੇ ਆ ਗਰਾਊਂਡ ਬਣਿਆ ਹੋਇਆ।
ਜੀ।
ਇਹ ਕੰਪਨੀ ਦੇ ਵਿੱਚ ਸਾਰਿਆਂ ਨੂੰ ਸਾਂਝੀ ਇੱਕ ਮੈਸ ਬਣੀ ਹੋਈ ਆ, ਜਿੱਥੇ ਦਿੱਤਾ ਜਾਂਦਾ ਖਾਣ ਪੀਣ ਦਾ ਸਮਾਨ, ਭੋਜਨ। ਤੇ ਇੱਕ ਇਹੋ ਜਿਹੀ ਵੀ ਬਣੀ ਹੋਈ ਆ ਜਿੱਥੇ ਸਿਲੰਡਰ ਤੇ ਚੁੱਲ੍ਹੇ ਦੇ ਦਿੰਦੇ ਆ, ਮੁੰਡੇ ਆਪੋ ਆਪਣੇ ਕਮਰਿਆਂ ਚੋਂ ਭਾਂਡੇ ਕੱਢ ਲਿਆਉਂਦੇ ਆ ਤੇ ਦਾਲ ਰੋਟੀ ਸਬਜ਼ੀ ਆਪਦੀ ਆਪ ਤਿਆਰ ਕਰਦੇ ਆ। ਆਹ ਨਿਰੇ ਹੀ ਚੁੱਲ੍ਹੇ ਪਏ ਆ, ਸਾਂਝੇ ਸਿਲੰਡਰ ਲੱਗੇ ਹੋਏ ਆ। ਵੱਖੋ ਵੱਖ ਦੇਸ਼ਾਂ ਦੇ ਮੁੰਡੇ ਆਪੋ ਆਪਣਾ ਪਸੰਦੀਦਾ ਭੋਜਨ ਬਣਾਈ ਜਾਂਦੇ ਆ। ਗੱਲ ਇਹ ਆ ਵੀ ਹਰੇਕ ਸਟੇਟ ਦਾ, ਖਿੱਤੇ ਦਾ ਇੱਕ ਵੱਖਰਾ ਟੇਸਟ ਹੁੰਦਾ, ਪਰ ਆਪਦੇ ਹਿਸਾਬ ਨਾਲ ਸਾਰੇ ਬਣਾ ਲੈਂਦੇ ਆ। ਆਹ ਬੇਲੀ ਆਪਣੇ ਪੰਜਾਬ ਵਾਲੇ। ਸਤਿ ਸ੍ਰੀ ਅਕਾਲ ਬਾਈ।
ਵੀਡੀਓ ਬਣਾਉਂਦੇ ਲੱਗਦਾ ਤੁਸੀਂ, ਸ਼ਾਮਾਂ ਨੂੰ ਦੇਖਿਓ ਸਵੇਰੇ ਬਲੌਗ ਬਣਾਉਣ।
ਐ ਰੌਣਕਾਂ ਲੱਗੀਆਂ ਹੋਈਆਂ ਨੇ ਇੱਥੇ। ਚੱਲੀਏ ਵੀਰੇ ਗਾਂਹ ਨੂੰ ਆਪਾਂ।
ਨਹੀਂ ਨਹੀਂ, ਜਦੋਂ ਜਾਣਦੇ ਨਾ ਉਹ
ਆਹ ਰੋਟੀਆਂ ਰਾਟੀਆਂ ਲਾਈ ਜਾਂਦੇ ਆ, ਰੌਣਕਾਂ ਲੱਗੀਆਂ ਹੋਈਆਂ ਪੂਰੀਆਂ।
ਜਦੋਂ ਲਿੰਕ ਨਿਕਲ।
ਸਾਂਝੇ ਦਾਲ ਫੁਲਕੇ ਚੱਲਦੇ ਇੱਥੇ।
ਹਾਂ, ਬੈਠੋ, ਕੋਈ ਗੱਲ ਨਹੀਂ।
ਕੋਈ ਨਾ, ਬਹਿ ਜਾਓ, ਖਲੋ ਜੋ। ਹੈ ਇਹ ਟਿਕਾਣੇ ਆਪਣੇ ਬਾਈਆਂ ਦੇ।
ਜੀ ਜੀ
ਤਾਂ ਹੇਠਾਂ ਐਵੇਂ ਸਾਰੇ ਬੈੱਡ ਲੱਗੇ ਹੁੰਦੇ ਆ ਜਿੱਥੇ ਜਿੱਥੇ ਆਪਾਂ ਕੈਂਪ ਦੇਖੇ ਆ।
ਜੀ।
ਤੇ ਸਾਈਕਲ ਵੀਰ ਹੁਣੀ ਰਾਤ ਆਪਣਾ ਕਮਰੇ 'ਚ ਲੈ ਆਏ ਸੀਗੇ। ਜਿੱਥੇ ਜਿੱਥੇ ਆਪਣੇ ਬੰਦੇ ਰਹਿੰਦੇ ਆ, ਇਕੱਲੇ ਪੰਜਾਬ ਵਾਲੇ ਕਹਿ ਲਈਏ, ਸਫਾਈ ਪੂਰੀ ਰੱਖਦੇ ਆ। ਤੇ ਬਾਕੀ ਮੁਨਹੱਸਰ ਹੁੰਦਾ ਆਪਦੇ ਤੇ ਵੀ ਸਫਾਈ ਕਿਵੇਂ ਰੱਖਦਾ ਬੰਦਾ। ਸਤਿ ਸ੍ਰੀ ਅਕਾਲ ਬਾਈ, ਆਪਾਂ ਕੱਲ੍ਹ ਵੀ ਮਿਲੇ ਸੀ ਹਨਾ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ ਬਿਲਕੁਲ।
ਤੁਸੀਂ ਵੀਰੇ ਕਿੱਥੋਂ?
ਮੈਂ ਗੁਰੂ ਕਾ ਜੰਡਿਆਲਾ ਭਾਜੀ, ਜ਼ਿਲ੍ਹਾ ਅੰਮ੍ਰਿਤਸਰ।
ਗੁਰੂ ਕਾ ਜੰਡਿਆਲਾ, ਇਤਿਹਾਸਕ ਨਗਰ।
ਅੰਮ੍ਰਿਤਸਰ ਅੰਮ੍ਰਿਤਸਰ ਹੀ ਆਪਣਾ, ਨਾਲ ਹੀ ਆ ਪਿੰਡ ਇਹਨਾਂ ਦਾ। ਇਕੱਠੇ ਹੀ ਆ ਦੋਵੇਂ ਇਕੱਠੇ ਹੀ।
ਠੀਕ ਆ। ਤੇ ਬੈੱਡ ਵੀ ਫਿਰ ਇਕੱਠਿਆਂ ਦੀ ਆ ਗਏ?
ਹਾਂਜੀ ਹਾਂਜੀ ਇਕੱਠੇ।
ਠੀਕ ਹੈ, ਹਾਂ ਵਧੀਆ ਵੀਰੇ, ਚੜ੍ਹਦੀ ਕਲਾ।
ਬਹੁਤ ਵਧੀਆ ਮਿਲੇ। ਕੋਈ
ਆ ਭਾਂਡਾ ਟੀਂਡਾ ਬਾਈ ਹੁਣਾਂ ਦੇ ਇੱਥੇ ਐਂ ਰੱਖਿਆ, ਇੱਥੋਂ ਭਾਂਡਾ ਟੀਂਡਾ ਲੈ ਕੇ ਜਾਂਦੇ ਆ ਤੇ ਫਿਰ ਉਹ ਸਾਂਝੀ ਰਸੋਈ ਦੇ ਵਿੱਚ ਉੱਥੇ ਖਾ ਪਕਾ ਲੈਂਦੇ ਆ।
ਹਾਂਜੀ ਹਾਂਜੀ
ਹਾਂ ਚੱਲੀਏ ਵੀਰੇ ਫਿਰ ਆਪਾਂ।
ਹਾਂਜੀ, ਚਲੋ ਜੀ ਚਲੋ।
ਹਾਂ ਚੰਗਾ ਬਾਈ, ਸਾਨੂੰ ਉਨੀ ਖੁਸ਼ੀ ਹੋਈ ਵੀਰਾ।
ਬਹੁਤ ਖੁਸ਼ੀ ਹੋਈ ਭਾਜੀ ਤੁਹਾਨੂੰ ਮਿਲ ਕੇ, ਬਹੁਤ ਬਹੁਤ ਜ਼ਿਆਦਾ।
ਹਾਂ ਫੋਟੋ ਖਿੱਚਣ ਲੱਗੇ ਆ ਅਸੀਂ, ਬੰਦਾ ਲੱਭਿਆ ਇੱਕ ਫੋਟੋ ਖਿੱਚਣ ਵਾਸਤੇ। ਸਾਰਾ ਕੁਛ ਚਾਹ ਪੀ ਲਈ ਦੋ ਵਾਰੀ ਅਸੀਂ, ਹੁਣ ਜਾ ਕੇ ਰੋਟੀ ਖਾ ਲਈਏ ਆਪਾਂ।
ਅੱਛਾ ਅੱਛਾ।
ਤੇ ਡੋਸਾ, ਪਕੌੜੇ ਅਲੱਗ-ਅਲੱਗ ਤਰ੍ਹਾਂ ਦੇ ਆ। ਇੱਕ ਢਾਈ ਵਜੇ ਉੱਧਰ ਮਿਲਦੇ ਆ, ਉਹ ਸਾਲੇ ਹੋਰ ਢਿੱਡ ਪਾੜਵਾ ਵਧੀਆ ਆ। ਦੂਏ ਨੰਬਰ ਤੇ ਇਹ ਆਉਂਦੇ ਆ, ਤੀਏ ਤੇ ਉਹ ਆਉਂਦੇ ਆ, ਸਾਰੇ ਨੰਬਰ ਦਿੱਤੇ ਹੋਏ ਆ।
ਇਹ ਇਹ ਸ਼ੁੱਕਰਵਾਰ ਨੂੰ ਮਿਲਦੇ ਆ?
ਨਹੀਂ, ਡੇਲੀ ਡੇਲੀ ਚੌਵੀ ਘੰਟੇ ਸਰਵਿਸ ਆ।
ਹਾਂ।
ਯੂਸੀਸੀ ਜਿੰਦਾਬਾਦ, ਯੂਸੀਸੀ ਜਿੰਦਾਬਾਦ।
ਅੱਛਾ, ਜਿੰਦਾਬਾਦ, ਕੀ ਬਾਤ ਹੈ ਯਾਰ, ਸਹੀ ਹੈ।
ਹਾਂ, ਯੂਸੀਸੀ ਦੇ ਸਿਰ ਤੇ ਜਿੰਦਾਬਾਦ।
ਆ ਜਾਓ ਫਿਰ ਬਾਈ, ਆ ਜਾਓ। ਜਿੱਡੀ ਵੱਡੀ ਕੰਪਨੀ ਆ ਫਿਰ ਉਹਨੇ ਮੁਲਾਜ਼ਮਾਂ ਦੀ ਢੋਆ ਢੁਆਈ ਵਾਸਤੇ ਆ ਬੱਸਾਂ ਖੜੀਆਂ ਇੱਥੇ। ਸਾਰੇ ਕਤਰ ਦੇ ਵਿੱਚ ਕੰਮ ਕਰਦੀ ਹੈ ਇਹ ਕੰਪਨੀ, ਕੰਸਟਰਕਸ਼ਨ ਕੰਪਨੀ ਆ, ਇਮਾਰਤ ਸਾਜੀ ਬਿਲਡਿੰਗ ਉਸਾਰੀ ਦਾ ਕੰਮ ਕਰਦੀ ਆ, ਤਾਂ ਕਰਕੇ ਫਿਰ ਢੋਆ ਢੁਆਈ ਵਾਸਤੇ ਇੰਨੇ ਸਾਧਨ ਖੜੇ ਆ। ਇਹ ਤਾਂ ਹਜੇ ਥੋੜੇ ਜਿਹੇ ਨੇ, ਦੂਜੇ ਪਾਸੇ ਹੋਰ ਬਹੁਤ ਬੱਸਾਂ ਖੜੀਆਂ ਇਹਨਾਂ ਦੀਆਂ। ਫਿਰ ਕਤਰ ਦੀ ਇਹ ਵੱਡੀ ਕੰਪਨੀ ਆ।
ਇਹ ਫੈਨ ਜ਼ੋਨ ਬਣਾਇਆ ਉਹਨਾਂ ਨੇ, ਸਕਰੀਨਿੰਗ ਕੀਤੀ ਇੱਥੇ ਸਾਹਮਣੇ।
ਸਕਰੀਨਾਂ ਫਿਰ ਇੱਥੇ ਵੀ ਕਈ ਥਾਂ ਤੇ ਲਾਈਆਂ ਵੀਰ। ਹੈਂ
ਹਾਂਜੀ, ਕਾਫੀ ਆ
ਠੀਕ ਨਹੀਂ, ਵਧੀਆ ਬਾਈ ਯਾਰ, ਐਂਟਰਟੇਨਮੈਂਟ ਦਾ ਧਿਆਨ ਵੀ ਰੱਖਣਾ ਪੈਂਦਾ ਬਾਈ।
ਜੀ।
ਇੱਥੇ ਕੋਈ ਪਰਿਵਾਰ ਤਾਂ ਨਹੀਂ ਰੱਖਦੇ ਆਪਦੇ?
ਫੈਮਲੀਆਂ ਹੈਗੀਆਂ ਪਰ ਇਸ ਇਸ ਏਰੀਏ 'ਚ ਨਹੀਂ, ਉਹ ਪਰੇ ਸ਼ਹਾਨੀਆਂ ਜਿਹੜਾ ਆਪਣਾ ਵਿਲੇਜ ਪੈ ਜਾਂਦਾ ਨਾ ਪਰੇ, ਉੱਥੇ ਹੈਗੀਆਂ।
ਹਾਂ ਠੀਕ ਆ ਬਾਈ।
ਹਾਂਜੀ।
ਹਾਂਜੀ
ਇਹ ਪੁਰਾਣੇ ਬੰਦੇ ਕੰਪਨੀ ਦੇ, ਇਹਨਾਂ ਨੂੰ ਬਾਰਾਂ ਤੇਰਾਂ ਸਾਲ ਹੋ ਗਏ ਵੀਰ ਨੂੰ ਇੱਥੇ ਕੰਪਨੀ ਦੇ ਵਿੱਚ।
ਠੀਕ ਠੀਕ। ਸਾਰਾ ਜੋਗਾ ਸਿੰਘ ਗੁਰਦਾਸਪੁਰ ਤੋਂ।
ਦੱਸਦੇ ਸੀ।
ਦੱਸ ਦਿਓ ਆਪਣਾ ਏਰੀਆ। ਇਹ ਗੁਰਦਾਸਪੁਰ ਤੋਂ।
ਜ਼ਿਲ੍ਹਾ ਗੁਰਦਾਸਪੁਰ, ਹਾਂਜੀ, ਪਿੰਡ ਬੰਬਣ, ਬਟਾਲੇ ਲਾਗੇ ਪੈਂਦਾ ਜੀ।
ਹਾਂ ਠੀਕ ਆ ਬਾਈ,
ਹੁਸੈਨਪੁਰ, ਕੋਟਲੀ, ਸੂਰਤ ਮੱਲੀ। ਹੋਰ ਬਾਕੀ ਚੜ੍ਹਦੀ ਕਲਾ ਜੀ।
ਠੀਕ ਆ ਵੀਰੇ, ਚੜ੍ਹਦੀ ਕਲਾ ਚਾਹੀਦੀ ਆ ਬਾਈ।
ਆਓ ਛਕੀਏ ਪ੍ਰਸ਼ਾਦਾ, ਆਲੂ ਵਾਲੇ ਪਰੌਂਠੇ ਬਣਾਉਂਦੇ ਆ ਤੇ ਤਾਜ਼ੇ ਤਾਜ਼ੇ ਗਰਮ ਗਰਮ ਛਕੋ ਤੇ ਦਿਓ ਆਸ਼ੀਸ਼ ਸਾਨੂੰ।
ਚਲੋ ਠੀਕ ਆ ਵੀਰੇ।
ਹਾਂ ਵਧੀਆ ਜੀ, ਵਧੀਆ। ਗੁਰਮੁਖ ਸਿੰਘ ਜੀ, ਹਾਂ ਗੁਰਮੁਖ ਸਿੰਘ ਜੀ ਐਮ ਐਲ ਏ।
ਸਤਿ ਸ਼੍ਰੀ ਅਕਾਲ ਬਾਈ ਜੀ।
ਚਲੋ ਭਾਈ,
ਗੁਰਮੁਖ ਸਿੰਘ ਕਿੱਥੋਂ ਵੀਰ ਹੋਣੀ?
ਵੀਡੀਓ ਬਣਦੀ ਆ।
ਰਾਏਕੋਟ। ਰਾਏਕੋਟ ਤੋਂ।
ਵਾਹਿਗੁਰੂ ਵਾਹਿਗੁਰੂ। ਹੋਰ ਵੀਰ ਜੀ ਕਿੱਦਾਂ, ਛਕਿਆ ਪ੍ਰਸ਼ਾਦਾ?
ਛਕ ਲਿਆ ਬਾਈ, ਚੜ੍ਹਦੀ ਕਲਾ।
ਕਿੱਦਾਂ ਕਿੱਦਾਂ ਲੱਗੀ?
ਨਹੀਂ ਨਾਲੇ ਆਪਾਂ ਉਹ ਉੱਥੇ ਦੇਖਿਆ ਸੀ, ਉੱਥੇ ਵੀ ਚੁੱਲ੍ਹੇ ਚੌਂਕੇ ਪਏ ਆ, ਇੱਥੇ ਵੀ ਅੱਡ ਪਿਆ।
ਇਹ ਫਿਰ ਸਾਡਾ ਆਪਣਾ ਪਰਸਨਲ ਹੋ ਗਿਆ ਨਾ।
ਇਹ ਪਰਸਨਲ ਤੋਂ ਵੀ ਪਰਸਨਲ ਹੋ ਗਿਆ।
ਅਹ ਮਤਲਬ ਇਹ ਇੱਕ ਨੰਬਰ ਵਾਲਿਆਂ ਨੂੰ ਫਿਰ ਸਪੈਸ਼ਲ ਦਿੱਤੀ ਫੈਸਿਲਿਟੀ।
ਠੀਕ ਹੈ, ਠੀਕ ਹੈ।
ਇਹ ਮੁੰਡੇ ਦੇ ਚਾਚੇ ਦੀ ਰਿਹਾਇਸ਼ ਹੈ ਨਾ।
ਅੱਛਾ
ਇਹ ਸਾਰੇ ਚਾਚੇ ਹੀ ਨੇ, ਵੀਰ ਨੇ, ਭਰਾ ਨੇ ਮੇਰੇ।
ਹਾਂਜੀ।
ਵੀਰ ਜੀ ਹੋਣੀ ਉਹ ਵੀ ਗੁਰਦਾਸਪੁਰ ਤੋਂ ਨੇ ਤੇ ਮੇਰੇ ਗੁਆਂਢੀ ਨੇ, ਵੱਡੇ ਵੀਰ ਜੀ ਨੇ, ਉਹ ਵੀ ਵੀਰ ਜੀ ਨੇ। ਇਹ ਆਪਾਂ ਸਾਰੇ ਗੁਰਦਾਸਪੁਰ ਤੋਂ ਹੀ ਆ, ਸਾਰੇ ਮਝੈਲ ਹੀ ਨੇ। ਤੇ
ਆ ਪਰ ਨਹੀਂ ਦੱਸਦੇ ਮੁੰਡਿਆਂ ਦੇ, ਰੌਣਕਾਂ ਲਾਈਆਂ।
ਮੈਂ ਲਾਇਆ ਚਾਚੇ ਨੂੰ ਫੋਨ, ਮੈਂ ਮੈਂ ਫੋਨ ਲਾ ਕੇ ਦੱਸਦਾ ਭਾਈ ਮੈਥੋਂ ਕੰਮ ਕਰਾਉਣ ਡੇ ਰੋਟੀ ਲਾ ਕੇ ਨਾ ਖਵਾਏ ਮੈਂ।
ਤੇ ਮੈਂ ਵੀਡੀਓ ਕਾਲ ਲਾ ਦਿੰਦਾ।
ਪਰੌਂਠੇ ਸਵਾਦ ਸੀ ਬਾਈ।
ਪਰੌਂਠੇ ਬਹੁਤ ਸਵਾਦ ਬਾਈ।
ਹਲਵਾਈ ਨੂੰ ਗੁੱਡ ਦੇਣੀ ਪੈਣੀ। ਕਿਉਂ ਤੇ
ਬਈ ਤਰੀਕ ਸੁਣੇ ਬਿਨਾਂ ਕੰਮ ਰਹਿ ਨਹੀਂ ਨਾ ਹੁੰਦੇ।
ਨਹੀਂ, ਹੁਣ ਗੋਟਾਂ ਨੂੰ ਮਾਲਸ਼ ਕਰ ਦੇਣਾ ਪਹਿਲਾਂ।
ਨਹੀਂ ਫਿਰ ਗੋਟ ਨਾ ਵੱਢ ਕੇ ਰੱਖ ਦਈਏ, ਜਿਹੜਾ ਸ਼ਾਹਜਹਾਨ ਨੇ ਉਹ ਬਣਾਇਆ ਤਾਜ ਮਹਿਲ ਕਾਰੀਗਰ।
ਇਹ ਵੀ ਚੱਲਦੀ ਹੁੰਦੀ ਜ਼ਿਆਦਾ।
ਛੁੱਟੀ ਦਾ ਦਿਨ ਆਪਣੇ ਬੰਦਿਆਂ ਦਾ ਮਨੋਰੰਜਨ ਵਾਲਾ ਦਿਨ ਹੁੰਦਾ ਤੇ ਇਸ ਦਿਨ ਫਿਰ ਇਸ ਦਿਨ ਇਹ ਐ ਸੱਜ ਸੰਵਰ ਕੇ ਬਾਹਰ ਨਿਕਲਦੇ ਆ।
ਤੇ ਉਹਦੇ ਕਿਵੇਂ ਸੀ?
ਪਰਸੋਂ ਆਪਾਂ ਆਹ ਬੰਦੇ ਨੂੰ ਖੇਤ ਮਿਲੇ ਸੀ, ਸਬਜ਼ੀਆਂ ਬਾਰੇ ਚੰਗੀ ਜਾਣਕਾਰੀ ਦਿੱਤੀ ਸੀ ਬੰਦੇ ਨੇ, ਵਾਹਵਾ ਐਨਰਜੀ ਵਾਲਾ ਵੀਰ ਆ ਇਹ। ਤੇ ਉਦਣ ਹੋਰ ਤਰ੍ਹਾਂ ਦਾ ਲੀੜਾ ਲੱਤਾ ਸੀ ਤੇ ਅੱਜ ਮੁੰਡੇ ਨੇ ਟੌਰਾਂ ਟੂਰਾਂ ਕੱਢੀਆਂ ਹੋਈਆਂ ਆ,
ਨਹੀਂ, ਅੱਜ ਸਾਡਾ ਫਿਰ ਸੋਹਣੇ ਬਣਨ ਵਾਲਾ ਦਿਨ ਆ।
ਰੇਬਨ ਰੂਬਨ।
ਹਫ਼ਤੇ 'ਚ ਇੱਕ ਦਿਨ ਹੀ ਹੁੰਦਾ ਨਾ ਇਦਾਂ।
ਹਾਂ ਠੀਕ ਆ ਬਾਈ ਜੀ, ਆਇਆਂ ਨੂੰ ਲਾਲੀ ਦੁਬਾਰੇ ਤੇਰਾ।
ਓਕੇ ਵੀਰੇ, ਧੰਨਵਾਦ ਤੇਰਾ ਬਹੁਤ ਬਹੁਤ। ਕਤਰ ਚ ਆਇਆ, ਸੌ ਲੱਗਿਆ ਆਪਦਾ, ਐਂ ਲੱਗਿਆ ਜਿਵੇਂ ਆਪਦਾ ਸਾਰਾ ਪਰਿਵਾਰ ਹੀ ਆ ਗਿਆ ਹੁੰਦਾ, ਸਾਰਾ ਪਰਿਵਾਰ ਹੀ ਲੈ ਕੇ ਆਇਆ ਮੇਰਾ।
ਯੂ ਸੀ ਸੀ ਚ ਐਂ ਹੋ ਜਾਂਦਾ ਹੁਣ, ਜਿਵੇਂ ਇੱਥੇ ਆ ਸਵੇਰ ਦੇ ਮਿੱਤਰ ਬੇਲੀ ਮਿਲੀ ਜਾਂਦੇ ਆ, ਮਿਲੀ ਜਾਂਦੇ ਆ, ਰੌਣਕਾਂ ਲੱਗੀ ਜਾਂਦੀਆਂ।
ਹੂੰ ਹੁਣ ਮੈਨੂੰ ਸਵੇਰ ਦੀ ਖੋਹ ਪਈ ਜਾਂਦੀ ਸੀ, ਮੈਂ ਕਿਹਾ ਜਾਣਾ ਤੇ ਏਅਰਪੋਰਟ ਤੇ, ਪਰ ਮੈਂ ਵਿੱਚ ਦੀ ਕੱਢ ਕੇ ਜਾਊਂ ਗੇੜਾ। ਹੁਣ ਮੈਂ ਸੱਤਰ ਪਝੱਤਰ ਕਿਲੋਮੀਟਰ ਦਾ ਗੇੜਾ ਪਾ ਕੇ ਆਇਆ।
ਨਹੀਂ, ਚੱਲ ਕੋਈ ਚੱਕਰ ਨਹੀਂ ਆ,
ਵੀ ਨਹੀਂ ਮਿਲ ਕੇ ਤਾਂ ਜਾਊਂ।
ਆਪਾਂ ਕੱਲ ਵੀਡੀਓ ਦੇਖੀ ਸੀ ਬਾਈ ਜੀ ਹੁਣਾਂ ਦੀ, ਤੇ ਕੱਲ ਵਾਲਾ ਬਲੌਗ ਜਿਹੜਾ ਦੇਖਿਆ ਸੀ ਉਹ ਚ ਵੀਰ ਜੀ ਹੁਣਾਂ ਨੂੰ ਵੀ ਆਪਾਂ ਮਿਲੇ ਸੀ, ਤੇ ਅੱਜ ਰੂਬਰੂ ਮਿਲਣ ਦਾ ਮੌਕਾ ਬਣ ਗਿਆ ਹੈ।
ਨਹੀਂ ਨਹੀਂ ਨਹੀਂ, ਵਧੀਆ ਬਾਈ।
ਸਾਡੇ ਸਫ਼ਰਾਂ ਨਾਲ ਇੱਕ ਚੀਜ਼ ਇਹ ਹੋ- ਹੁੰਦੀ ਹੈ ਵੀ ਜਿੱਥੇ ਜਿੱਥੇ ਆਪਣੇ ਬੰਦੇ ਰਹਿੰਦੇ ਆਪਸ ਦੇ ਵਿੱਚ ਮਿਲ ਪੈਂਦੇ। ਉਹ ਬਾਈ ਜਿੱਥੇ ਕੰਮ ਕਰਦਾ ਲਾਲੀ, ਇਹ ਇਕੱਲਾ ਹੀ ਹੁੰਦਾ, ਪਰ ਉਹਨੂੰ ਨਵੀਂ ਸੰਗਤ ਮਿਲ ਗਈ। ਨੰਬਰ
ਅੱਜ ਪਹਿਲੀ ਵਾਰ ਪਰੌਂਠੇ ਖਾਦੇ ਟਕਾ ਕੇ ਬਾਈ, ਬਾਈਆਂ ਦੇ ਬਣਾਏ ਹੱਥ ਦੇ ਆਲੂ ਵਾਲੇ।
ਆਲੂ ਵਾਲੇ ਪਰੌਂਠਿਆਂ ਦੇ ਨਾਲ ਸਵਾਗਤ ਕੀਤਾ ਬਾਈ ਦਾ।
ਕੋਈ ਚੱਕਰ ਨਹੀਂ। ਜਦੋਂ ਵੀ ਇੱਧਰ ਨੂੰ ਗੇੜਾ ਵੱਜੇ ਤੁਸੀਂ ਫੋਨ ਕਰਿਓ।
ਜ਼ਰੂਰ ਆਵਾਂਗੇ ਵੀਰੇ, ਜ਼ਰੂਰ।
ਛੁੱਟੀ ਹੁੰਦੀ ਸਾਨੂੰ ਫਰਾਈਡੇ, ਬਿਲਕੁਲ ਛੁੱਟੀ ਆ।
ਨਹੀਂ ਨਹੀਂ, ਨੰਬਰ ਲੈ ਲਿਆ ਹੁਣ ਬਾਈ। ਮੇਨ ਉਹ ਕਹਿੰਦੇ ਨੇ ਇੱਕ ਕੜੀ ਹੋਣੀ ਚਾਹੀਦੀ ਵਿੱਚ, ਉਹ ਬਾਈ ਬਣ ਗਿਆ,
ਅਸੀਂ ਪੁਲ
ਕਈਆਂ ਦੀ ਡਿਊਟੀ ਹੁੰਦੀ
ਬੁਲਾ ਗਿਆ।
ਪੁਲ ਬਣ ਗਏ ਅਸੀਂ।
ਆ, ਪਰ ਸਾਡੇ ਤੇ ਪੱਕਾ ਹੀ ਆਫ ਹੈ ਨਾ ਸਾਡਾ
ਹਾਂਜੀ, ਪੁਲ ਬਣ।
ਇਹ ਤਾਂ ਹੈ ਹੀ,
ਫਰਾਈਡੇ, ਪੱਕਾ ਹੀ ਆਫ ਆ।
ਹਾਂ, ਉਹ ਉਹ
ਇਹ ਤਾਂ ਬਾਈ ਹੈ। ਕੋਈ ਗੱਲ ਨਹੀਂ ਬਾਈ, ਅੱਗੇ ਤੋਂ ਆਈ ਫਿਰ ਆਪਾਂ ਇਕੱਠੇ ਘੁੰਮਾਂਗੇ, ਕੋਈ ਚੱਕਰ ਨਹੀਂ। ਪਰ ਦੱਸ ਕੇ ਆਈ, ਮੈਂ ਸਾਈਕਲ ਸੁਕਲ ਲੈ ਲੂੰਗਾ ਉਹ ਤੋਂ ਪਹਿਲਾਂ। ਨਾਲੇ ਲੱਤਾਂ ਵੀ ਲੱਤਾਂ ਵੀ ਲੱਤਾਂ ਵੀ ਫਿਰ ਭਾਰ ਝੱਲਦੀਆਂ ਚਾਹੀਦੀਆਂ ਸਾਈਕਲ ਚਲਾਉਣ ਵਾਸਤੇ।
ਸਾਈਕਲ ਚਲਾਉਣਾ ਬੜਾ ਔਖਾ ਇੱਥੇ, ਸਾਈਕਲ ਜ਼ਿਆਦਾ।
ਇਹ ਫਰੇਮ ਦੇ ਵਿੱਚ ਜਿੰਨੇ ਵੀ ਵੀਰ ਭਰਾ ਖੜੇ ਆ, ਇਹ ਸਾਰੇ ਨੇੜੇ ਤੇੜੇ ਦੇ। ਅ, ਤੁਸੀਂ ਵੀ ਇੱਥੇ ਹੀ ਕੰਮ ਕਰਦੇ ਹੋ ਬਾਈ? ਯੂ ਸੀ ਸੀ ਜੀ ਹੋ?
ਨਹੀਂ ਨਹੀਂ, ਦੂਜੀ ਕੰਪਨੀ।
ਇਹ ਬਾਈ ਹੁਣੀ ਬਾਹਰੋਂ ਮਿਲਣ ਆਏ ਆ। ਆਪਾਂ ਤਾਂ ਕੱਲ ਮਿਲੇ ਸੀ ਨਾ, ਆਪਾਂ ਮਿਲੇ ਸੀਗੇ।
ਆਪਾਂ ਮਿਲਿਆ।
ਇਹ ਸਾਰੇ ਬਾਈ ਮਾਝੇ ਵਾਲੇ ਆ। ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਬਾਈਆਂ ਨੂੰ। ਆਹ ਬਾਈ ਮੇਰਾ ਗੋਤੀ ਆ ਬੁੱਟਰ। ਹਾਂ ਤੇ ਵਧੀਆ ਵੀਰ, ਫਿਰ ਆਪਾਂ
ਆ ਵੀਰ ਨੂੰ ਇੱਕ ਵਿੱਚ ਲਿਓ ਜਰਾ ਵੀ ਬੜਾ।
ਆਜੋ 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 ਆ ਬਾਈ ਜੀ, ਆਜੋ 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 ਆਜੋ।
ਹੈਗੇ ਨਿੱਕਰਾਂ ਵਾਲੀਆਂ ਭਰਾਵਾ। ਕੋਈ ਚੱਕਰ ਨਹੀਂ, ਬਹਿ ਜਾ। ਨਹੀਂ ਮਰਦੇ ਜੇ ਮੈਂ ਨਹੀਂ ਭਰਾਵਾ।
ਬਾਈ ਹੁਣੀ ਕਿੱਥੋਂ ਆ?
ਫਲੋਰ ਤੋਂ ਹੀ।
ਠੀਕ ਹੈ ਡਾਕਟਰ। U C C Arba Con Trading and Trading and Contracting, ਇਹ ਕੰਪਨੀ ਦਾ ਇਹਨਾਂ ਦਾ ਅ, ਮੁੱਖ ਗੇਟ ਆ। ਕਤਰ ਦੇ ਝੰਡੇ ਝੁੱਲੀ ਜਾਂਦੇ ਆ। ਤੇ ਇਹ ਸਾਰੇ ਮਿੱਤਰ ਬੇਲੀ ਜਿਹੜੇ ਆਪਾਂ ਨੂੰ ਇੱਥੇ ਮਿਲੇ, ਸਮਾਂ ਗਿਆਰਾਂ ਵੱਜ ਗਏ, ਗੱਲਾਂ ਬਾਤਾਂ ਵਾਹਵਾ ਕਰਦੇ ਰਹੇ ਅਸੀਂ ਕਿ ਨਹੀਂ ਬੁੱਟਰ ਸਾਹਿਬ? ਬਾਈ ਤੁਹਾਡਾ ਪਿੰਡ ਬੁੱਟਰ ਆ?
ਬੁੱਟਰ ਪਿੰਡ ਆ ਤੇ ਗੋਦ ਵੀ ਲੱਗ।
ਗੋਤ ਵੀ ਆ। ਬੁੱਟਰ ਇੱਥੇ ਮੁਕਤਸਰ ਕੋਲ ਵੀ ਹੈਗਾ ਇੱਕ।
ਹਾਂਜੀ ਹੈਗਾ, ਬੁੱਟਰ ਤਾਂ ਬਹੁਤ ਗੁਰਦਾਸਪੁਰ ਵੀ ਹੈ।
ਹਾਂ, ਗੁਰਦਾਸਪੁਰ। ਤੁਹਾਡਾ ਜ਼ਿਲ੍ਹਾ ਗੁਰਦਾਸਪੁਰ ਆ?
ਮੋਗੇ ਵੀ ਹੈ।
ਜ਼ਿਲ੍ਹਾ ਕਿਹੜਾ ਤੁਹਾਡਾ?
ਅੰਮ੍ਰਿਤਸਰ ਹੈ।
ਅੰਮ੍ਰਿਤਸਰ ਆ।
ਠੀਕ ਆ ਬਾਈ, ਠੀਕ ਆ, ਠੀਕ ਆ। ਤੁਹਾਡਾ ਕਿਹੜਾ ਪਿੰਡ ਵੀਰੇ?
ਗੁਰਦਾਸਪੁਰ ਕੋਲੇ ਮਟਵਾ ਪਿੰਡ ਹੈ ਵੀਰ ਜੀ।
ਤੁਹਾਡਾ?
ਮੇਰਾ ਖਡੂਰ ਸਾਹਿਬ, ਤਰਨਤਾਰਨ ਡਿਸਟ੍ਰਿਕਟ।
ਖਡੂਰ ਸਾਹਿਬ। ਆਪਾਂ?
ਬੰਗਵਾਣੀ ਸਾਡਾ ਗੁਰਦਾਸਪੁਰ।
ਸੇਮ ਬੰਗਵਾਣੀ ਗੁਰਦਾਸਪੁਰ।
ਕੰਗ
ਕੰਗ, ਤਰਨ ਤਾਰਨ। ਠੀਕ ਆ ਬਾਈ, ਚਲਿਏ ਫਿਰ ਸਿੰਘੋ। ਚੰਗਾ ਬਾਈ, ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ।
ਹੁਣ
ਬਣੀ ਜਾਂਦੀ ਆ ਬਾਂਹ ਫੜੀ, ਉਂਗਲਾਂ ਨਾ ਇੱਧਰ ਆਉਣ।
ਹੁਣ ਭਾਜੀ, ਹੁਣ ਆਪਾਂ ਬੱਕੀ ਰੈਡੀ ਕਰ ਲਈ ਆ ਨਾ, ਹੁਣ ਹੁਣ ਜ਼ਿਆਦਾ ਹੋਣਾ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ ਬਾਈ, ਕਿੱਦਾਂ? ਸਤਿ ਸ੍ਰੀ ਅਕਾਲ ਵੀਰੇ। ਸਤਿ ਸ੍ਰੀ ਅਕਾਲ ਵੀਰੇ।
ਚੰਗਾ ਸਫਰ ਚੱਕਦਾ ਹੈ।
ਸਫਰ ਚੱਕਦਾ। ਹੋਰ ਰਾਜੀ ਬਾਜੀ, ਤੁਸੀਂ ਵੀ ਇੱਥੇ ਹੀ ਹੋ?
ਇੱਥੇ ਹੀ ਹੈ।
ਪੰਜਾਬ ਤਾਂ ਇੱਥੇ ਵਸਿਆ।
ਹੋਰ ਹੋਰ।
ਸਾਰਾ ਯੂਪੀ ਵੀ ਮਿਲਣਾ ਤੁਹਾਨੂੰ।
ਯੂਪੀ ਦੇ ਬਹੁਤ ਬੰਦੇ ਭਾਜੀ ਇੱਥੇ ਪੰਜਾਬੀ।
ਮੈਂ ਤਾਂ ਦੱਸਿਆ ਨਾ, ਅੱਧੇ ਬਾਅਦ ਇੱਥੇ ਪੰਜਾਬੀ ਪੱਚੀ ਤੀਹ ਹਜ਼ਾਰ ਦੇ ਕਰੀਬ ਬੰਦੇ
ਹਾਲੀ ਤੇ ਥੋੜਾ ਜਿਹਾ ਵਰਲਡ ਕੱਪ ਦਾ ਕੰਮ ਘੱਟ ਕਰਕੇ ਨਾ ਇੱਥੇ ਬੰਦੇ
ਬੰਦੇ ਜਵਾਬ
ਦੁਕਾਨ ਨੂੰ ਜਾ ਰਿਹਾ ਅੱਜ ਦੁਕਾਨ ਨੂੰ?
ਕਾਫੀ ਬਹੁਤ ਬੰਦੇ ਨਹੀਂ ਵੀਰੇ, ਸਲਵਾ।
ਨਹੀਂ ਤੇ ਇੱਥੇ ਤਾਂ ਰੌਣਕ ਲੱਗੀ ਹੁੰਦੀ ਆ। ਤੁਸੀਂ ਕਿੱਧਰ ਚਲੇ ਗਏ?
ਹੁਣ ਕਿੱਧਰੋਂ ਆਏ ਤੁਸੀਂ?
ਮੈਂ ਤਾਂ ਆਇਆ ਚੱਲਿਆ ਅੰਦਰ ਗੱਡੀ
ਮੈਂ ਰਾਤ ਇੱਥੇ ਆ ਗਿਆ ਸੀ ਬਾਈ।
ਅੱਛਾ, ਰਾਤ ਇੱਥੇ ਸੀਗਾ।
ਰਾਤੀ ਲੈ ਆਏ ਉੱਥੋਂ ਵਾਪਸ।
ਕੱਲ ਨੂੰ ਖੋਲ ਵੱਲੋਂ ਆਇਆ ਸੀ ਵੀਰੇ।
ਕੱਲ ਚੱਲ ਗਏ ਖਾਣੇ ਤੋਂ ਅੱਗੇ ਦੁਕਾਨ ਵਾਲੇ ਪਾਸੇ।
ਮੈਂ ਤਾਂ ਇਹ ਇਹ ਬਾਈਕ ਮੇਰਾ ਕਹਿੰਦਾ ਕਿੱਦਾਂ ਖੜੇ ਆ, ਮੈਂ ਕਿਹਾ ਬੰਦੇ ਤਾਂ ਆਪਾਂ ਜਾਣਦੇ ਹੀ ਆ।
ਚੱਲੇ ਕਿੱਥੋਂ ਜੀ ਤੁਸੀਂ?
ਤੁਸੀਂ ਤੁਸੀਂ ਥੋੜਾ ਜਿਹਾ ਨਾ ਸ਼ਾਮਾਂ ਨੂੰ ਆਉਂਦੇ ਨਾ
ਸਾਰਾ ਟੂਰ ਕਹਿੰਦੇ
ਇਹ ਮਸਕਟ ਆਈ ਸੀ ਪਹਿਲਾਂ।
ਓਮਾਨ ਤੋਂ।
ਮਾਂ ਤੋਂ ਚੱਲੇ?
ਹਾਂ, ਓਮਾਨ ਤੋਂ ਯੂਏਈ ਘੁੰਮਿਆ ਸਾਰਾ, ਫਿਰ ਸਾਊਦੀ ਅਰਬ ਬੱਤਾ ਬਾਰਡਰ ਵੜ ਕੇ ਫਿਰ ਇੱਧਰ ਨੂੰ ਆ ਗਏ।
ਕਿਆ ਸਮਾਨ ਲੱਗੇ
ਹੁਣ ਜਾਣਾ ਕਿੱਧਰ ਨੂੰ ਹੈ?
ਹਾਂ, ਤੁਸੀਂ ਹਫ਼ਤਾ ਕੁ ਪਹਿਲਾਂ ਭਾਜੀ ਉੱਥੇ ਸਾਊਦੀ ਬਾਰਡਰ ਤੇ
ਹੁਣ ਸੌਦੀ ਜਾਣਗੇ
ਅੱਗੇ ਜਾ ਕੇ ਲਾ ਦੀ। ਹੁਣ ਰੂਹ ਚੱਲੇ, ਰੂਹ ਚ
ਨਾ ਨਾ, ਸਲਵਾ ਸਲਵਾ ਰੋਡ ਤੱਕ ਛੱਡਣ ਚੱਲੇ ਆ।
ਨਾ ਨਾ, ਸਲਵੇ ਰੋਡ ਤੇ ਛੱਡਣ ਚੱਲੇ, ਸਲਵੇ ਰੋਡ ਤੇ, ਸਾਊਦੀ ਵਾਲਾ ਰੋਡ ਜਿਹਨੂੰ ਕਹਿੰਦੇ।
ਫੋਟੋ ਖਿੱਚੀ ਯਾਰ ਸਾਡੀ, ਫੋਟੋ ਖਿੱਚੀ, ਫੋਟੋ ਖਿੱਚੀ ਇੱਕ ਬਾਈ ਦਾ।
ਸਲਵਾ ਰੋਡ ਤੱਕ ਐਂ ਛੱਡ ਦੇਣਾ।
ਉਹ ਸਾਈਕਲ ਤਾਂ ਉਹ ਲੱਗਿਆ ਆਪਣਾ ਯਾਰ, ਉਹ ਉਹ ਲਾਉਣੀ ਸਿੱਧੀ।
ਬਾਈ ਰੁਕ ਜਾ ਇੱਕ ਮਿੰਟ, ਚੱਲ ਆਈ ਖਿੱਚ ਲੈਂਦੇ ਆਪਾਂ, ਆਈ ਗੱਲ
ਬੰਦ ਕਰਦਾ ਬਾਈ ਵੀਡੀਓ ਹੁਣ।
ਕਰਦੇ ਵੀਰੇ।
ਤੇ ਮੈਂ ਫਿਰ ਸ਼ਾਮਾਂ ਨੂੰ ਜਾਊਂਗਾ ਏਅਰਪੋਰਟ, ਬਾਈ ਨੂੰ ਛੱਡ ਕੇ ਆਉਣਾ ਤੇ ਕੱਲ ਨੂੰ।
ਬਾਈ ਨੇ ਪੰਜਾਬ ਜਾਣਾ।
ਹਾਂਜੀ, ਉਹ ਬਾਈ ਰਾਤੀ ਮਿਲੇ ਸੀ ਆਪਾਂ ਨੂੰ ਨਾਲ।
ਅੱਛਾ, ਚੰਗਾ ਬਾਈ, ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ। ਓਕੇ, ਚੰਗਾ ਸਿੰਘ ਸਾਹਿਬ ਫਿਰ।
ਠੀਕ ਹੈ ਜੀ, ਠੀਕ ਬਾਈ, ਥੋੜੀ ਮਾਫ ਕਰਿਓ ਜੀ।
ਬਾਈ ਤੁਸੀਂ ਜਾਓਗੇ ਨਾਲ ਹੀ?
ਮੈਂ ਨਾਲ ਹੀ ਜਾਣਾ।
ਬਸ ਠੀਕ ਹੈ।
ਹਾਂਜੀ।
ਜਦੋਂ ਮੇਰੇ ਮੂੰਹ ਤੇ ਕੈਮਰਾ ਲੱਗਾ ਹੁੰਦਾ ਮੈਂ ਵੀ ਸੰਗ ਜਾਂਦਾ।
ਨਹੀਂ, ਹੁਣ ਵੈਸੇ ਤੁਸੀਂ ਤਾਂ ਵਧੀਆ ਚਲੋ ਬਣਾਉਂਦੇ ਜੋ ਵੀ ਵਧੀਆ ਦੱਸਦੇ ਆ ਵੀਡੀਓ ਬਾਰੇ, ਜਿੱਥੇ ਵੀ ਘੁੰਮਦੇ ਜੇ।
ਆ ਹੌਲੀ ਹੌਲੀ ਵੱਲ ਜਿਹਾ ਵੀ ਖੈਰ ਆ ਗਿਆ, ਪਰ ਹਜੇ ਆਪ ਨੂੰ ਕੈਮਰਾ ਫੇਸ ਕਰਨਾ ਔਖਾ ਲੱਗਦਾ।
ਇਹ ਤੇ ਗੱਲ ਸਹੀ।
ਅਸੀਂ ਤੁਰਦੇ ਕਰਦੇ ਵਾਹਵਾ ਲੇਟ ਹੋ ਗਏ ਤੇ ਇਹ ਬਾਈ ਹੁਣੀ ਮੈਨੂੰ ਸਲਵਾ ਰੋਡ ਤੱਕ ਛੱਡਣ ਚੱਲੇ ਆ। ਤੇ ਇਹ ਬੱਸ ਆ, ਬੱਸ ਦੇ ਵਿੱਚ ਸਾਰਾ ਸਮਾਨ ਲੱਦਿਆ, ਪੱਚੀ ਤੀਹ ਕਿਲੋਮੀਟਰ ਲੈ ਕੇ ਜਾਣਗੇ ਸਲਵਾ ਰੋਡ ਤੇ ਛੱਡ ਕੇ, ਤੇ ਫਿਰ ਇਹ ਪਛਾਣ ਨੂੰ ਮੁੜ ਆਉਣਗੇ। ਇਹਨੇ ਨਾਲ ਮੈਨੂੰ ਵੀ ਸਿਖਿਆਈ ਹੋ ਜੂਗੀ ਤੇ ਮੇਰਾ ਗਾਂਹ ਸਿੱਧਾ ਸਫ਼ਰ ਹੁੰਦਾ ਹੋ ਜੂਗਾ। ਤੇ ਆ ਪਿੰਡਾਂ ਵਾਲੀ ਸੜਕ ਆ ਇਹ, ਪਿੰਡਾਂ ਪੁੰਡਾਂ ਵਾਲੇ ਰਾਹ ਵੀ ਪੂਰੇ ਸੋਹਣੇ ਨੇ ਇਸ ਇਲਾਕੇ ਦੇ। ਠੀਕ ਆ ਬਾਈ ਬੁੱਟਰ ਵਾਲਿਓ?
ਠੀਕ ਹੈ ਜੀ।
ਮਾਰੂਥਲਾਂ 'ਚ ਫਿਰਦੇ ਹਾਂ ਤੇ ਮਾਰੂਥਲਾਂ ਦੇ ਜਹਾਜ਼ ਇਸ ਵੇਲੇ ਆਪਣੀਆਂ ਅੱਖਾਂ ਦੇ ਸਾਹਮਣੇ। ਗਲਫ ਦੇ ਵਿੱਚ ਜਿੱਥੇ ਕਿਤੇ ਵੀ ਜਾਵਾਂਗੇ ਇਹ ਬੋਤੇ ਮੱਥੇ ਲੱਗਣਗੇ। ਤੇ ਬੋਤਿਆਂ ਦੇ ਪਿੱਛੇ ਕੀ ਆ? ਬੋਤਿਆਂ ਦੇ ਪਿੱਛੇ ਉਹ ਲੈਂਡ ਕਰੂਜ਼ਰਾਂ।
ਭਰਾਵਾ ਫੇਰ ਭੱਜ ਚੱਲੇ ਸੀ ਅਸੀਂ ਤੇ
ਸਤਿ ਸ੍ਰੀ ਅਕਾਲ ਜੀ।
ਕਿੱਦਾਂ ਬਾਈ?
ਰੋਕ ਰਾ ਕੇ ਆਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ।
ਕਿਵੇਂ ਹੋ?
ਹੋਰ ਬਾਈ ਕੀ ਹਾਲ ਹੈ?
ਠੀਕ ਠਾਕ।
ਅਸੀਂ ਤਾਂ ਆਖਿਆ ਭਰਾ ਅਸੀਂ ਤੇ ਹਫ਼ਤਾ ਹੋ ਗਿਆ ਬੰਦੇ ਨੂੰ ਲੱਭਦੇ ਫਿਰਦੇ ਆ ਵੀ।
ਉਧਰ ਹੀ ਬਾਈ ਸਫਾਰੀ ਚ ਜਿੱਧਰ ਗਏ ਸੀ ਤੁਸੀਂ, ਉਦੋਂ ਅਸੀਂ ਬਿੱਲ ਕਰਾਉਣ ਲੱਗ ਪਏ, ਲੇਟ ਹੋ ਗਏ ਬਾਅਦ ਚ ਤੁਸੀਂ ਫੋਨ।
ਹਾਂ, ਉਦੋਂ ਤੁਹਾਡੇ ਨਾਲ ਗੱਲ ਹੋਈ ਸੀ?
ਹਾਂ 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 ਹਾਂ,
ਉਧਰ ਅਸੀਂ ਲੇਟ ਹੋ ਗਏ, ਫਿਰ ਮਗਰ ਭੱਜੇ ਤੁਸੀਂ ਨਿਕਲ ਗਏ ਉਹਨੇ ਚਿਰ ਨੂੰ।
ਤੁਸੀਂ ਅੰਦਰ ਐਂਟਰ ਹੋਏ ਆ ਤੇ ਅਸੀਂ ਉੱਥੇ ਜਗ੍ਹਾ ਕਾਊਂਟਰ ਤੇ ਬਿੱਲ ਕਟਾਉਨੇ।
ਠੀਕ ਆ, ਇਹਨਾਂ ਨਾਲ ਇੱਕ ਦਿਨ ਪਹਿਲਾਂ ਗੱਲ ਹੋਈ ਫੋਨ ਤੇ ਸਫਾਰੀ ਮਾਲ ਤੇ, ਉਹ ਗੱਲ ਵੀ ਹੋਈ ਤੇ ਬਾਅਦ ਟਾਕਰੇ ਨਹੀਂ ਹੋਏ।
ਹਾਂਜੀ ਹਾਂਜੀ,
ਬਸ ਦੋ ਮਿੰਟ ਹੀ ਲੇਟ ਹੋ ਗਏ ਅਸੀਂ, ਬਿੱਲ ਕਰਾਉਣ ਲੱਗ ਪਏ, ਉਧਰ ਰਸ਼ ਜ਼ਿਆਦਾ ਸੀ, ਤੁਸੀਂ ਨਿਕਲ ਆਏ।
ਕਿੱਥੋਂ ਸੰਗਤਾਂ?
ਆਪਾਂ ਗੁਰਦਾਸਪੁਰ ਟਿੱਬੜ ਪਿੰਡ।
ਠੀਕ ਹੈ, ਸਾਰੇ ਉੱਥੋਂ ਦੇ ਹੀ ਆ?
ਨਹੀਂ, Amrit
ਸਰ ਮਹਿਤਾ।
ਹਾਂ ਠੀਕ ਆ ਬਾਈ,
ਮੈਂ ਹੁਸ਼ਿਆਰਪੁਰ ਤੋਂ।
ਗੁਰਦਾਸਪੁਰ ਤੋਂ
ਅੰਮ੍ਰਿਤਸਰ ਸਾਹਿਬ ਤੋਂ। ਠੀਕ ਆ, ਠੀਕ। ਇਹ ਤੋਂ ਕਈ ਬੇਲੀਆਂ ਦੇ ਫੋਨ ਗਏ ਆ, ਇੱਥੇ ਨੇੜੇ ਤੇੜੇ ਖੜੇ ਆ ਬਾਈ ਸਾਰੇ ਹੀ ਉਹ।
ਅੱਛਾ ਜੀ,
ਅੱਛਾ ਅੱਛਾ, ਅਸੀਂ ਆਹ ਸੁਣਾਈਏ ਤੋਂ ਆਏ ਹੁਣ, ਮੈਂ ਚਲੋ ਬਾਈ ਨੂੰ ਅੱਜ ਚੱਲ ਜਾਣਾ ਮਿਲ ਕੇ ਬਾਈ ਲਾਸਟ ਦਿਨ।
ਹੋਰ ਬਾਈ ਰਾਜੀ ਬਾਜੀ?
ਸਾਡਾ ਰੂਮਮੇਟ ਪਿੰਡ ਗਿਆ ਆ,
ਹਾਂ
ਬਹੁਤ ਫੈਨ ਆ।
ਉਹ ਤੁਹਾਡੀਆਂ ਸਟੋਰੀਆਂ ਦੇਖਦਾ ਉੱਤੇ ਇੰਸਟਾ ਤੇ, ਉਹ ਆਖੀ ਜਾਂਦਾ ਵੀ ਤੁਸੀਂ ਮਿਲ ਕੇ ਕਿਉਂ ਨਹੀਂ ਆਏ।
ਹਾਂ ਠੀਕ ਆ ਯਾਰ, ਆਪਣੇ ਬੰਦੇ ਮੇਰੇ ਤੇ ਬਹੁਤ ਕਰਦੇ ਆ ਹਨਾ। ਹੁਣ ਫਿਰ ਬਹਿਣਾ ਕਿਤੇ ਆਪਣੇ ਕੋਲ ਹੈ ਕੋਈ ਇੱਥੇ ਰੈਸਟੋਰੈਂਟ? ਉਹ ਦੂਜਾ ਪੰਪ ਇੱਕ ਨੇੜੇ ਹੈਗਾ,
ਆਪਾਂ ਇੱਥੇ ਅਠਤਾਲੀ ਆ ਮੇਰੇ ਖਿਆਲ, ਅਠਤਾਲੀ ਜੀ ਨਾ ਭਾਜੀ?
ਹਾਂਜੀ ਹਾਂਜੀ
ਅਠਤਾਲੀ। ਚਲੋ ਜਾਣਾ ਉੱਥੇ ਚੱਲ ਜਾਂਦੇ।
ਕਿੰਨੀ ਕੁ ਦੂਰ ਇੱਥੋਂ?
ਇੱਥੋਂ ਹੈ ਕੋਈ ਦਸ ਕਿਲੋਮੀਟਰ।
ਚਾਲੀ ਅਗਲਾ ਪਤਾ ਕੀ ਆ?
ਹਾਂ, ਅਠਤਾਲੀ ਆ
ਬਹਿ ਜਾਂਦੇ ਫਿਰ ਸਾਰੇ ਜਣੇ ਆਪਾਂ ਉੱਥੇ।
ਉੱਥੇ ਆ, ਚਲੋ
ਉੱਥੇ ਚੱਲ ਚਲੋ।
ਚਲੋ ਫਿਰ ਆ ਜਾਓ, ਆ ਜਾਓ,
ਚਲੋ ਇੱਕ ਜਣਾ ਗੱਡੀ ਲੈ ਆਉਂਦੇ ਆ।
ਚਲੋ ਮੈਂ ਗੱਡੀ ਫੜ ਲਓ, ਮੈਂ ਆਉਂਦਾ
ਹੈਂ।
ਆ ਜਾਓ, ਭਲਾਂ ਦੀ ਬੱਸ 'ਚ ਆ ਜਾਓ।
ਗੱਡੀ।
ਸਾਢੇ ਬਾਰਾਂ ਦਾ ਸਮਾਂ ਹੋਇਆ ਤੇ ਇਸ ਵੇਲੇ ਆਪਾਂ ਸਲਵਾ ਰੋਡ ਤੇ ਖੜੇ ਹਾਂ। ਸਲਵਾ ਰੋਡ ਉਹੀ ਹੈ ਜਿਹੜੀ ਸਾਊਦੀ ਅਰਬ ਨੂੰ ਰਾਹ ਜਾਂਦਾ, ਇਸ ਦੇਸ਼ ਦੇ ਵਿੱਚੋਂ ਨਿਕਲਦਾ। ਇਹ ਸਾਰੇ ਵੀਰ ਭਰਾ ਇੱਥੇ ਕਤਰ ਦੇ ਵਿੱਚ ਰਹਿੰਦੇ ਆ, ਪੰਜਾਬ ਦੇ ਅੱਡੋ ਅੱਡ ਹਿੱਸਿਆਂ ਤੋਂ ਸਾਰੇ ਬਾਈ ਹੁਣੀ ਮਿਲਣ ਆਏ ਆ। ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਹ ਬੰਦੇ ਚੁੱਪ ਖੜੇ ਆ, ਇਹਨਾਂ ਨੇ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ, ਤੇ ਜਿਹੜੇ ਬੰਦੇ ਇਧਰਲੇ ਪਾਸੇ ਆ, ਅਸੀਂ ਇੱਥੇ ਖੜੇ ਗੱਲਾਂ ਬਾਤਾਂ ਕਰੀ ਜਾਂਦੇ ਆ। ਅਸੀਂ ਘੇਰਾ ਸਾਡਾ ਵਾਹ ਵੱਡਾ ਹੋ ਗਿਆ, ਜਿਹੜੇ ਲੰਘਦੇ ਟੱਪਦੇ ਇੱਥੋਂ ਕਤਰੀ ਥੋੜ੍ਹੀ ਜਿਹੀ ਨਿਗਾਹ ਜਿਹੀ ਰੱਖ ਰਹੇ ਆ। ਤੇ ਜੀ ਆਇਆਂ ਨੂੰ ਬਾਈ, ਸਾਰੇ ਭਰਾਵਾਂ ਦਾ ਧੰਨਵਾਦ। ਹਾਂ, ਕਿੱਥੇ ਕਿੱਥੇ ਜੇ ਕੰਮ ਕਰਦੇ ਹੋ ਬਾਈ ਤੁਸੀਂ?
ਡਰਾਈਵਰ ਭਾਜੀ ਸਹੀ ਇਹਦੇ ਵਿੱਚ ਹੀ।
ਸਾਰੇ ਡਰਾਈਵਰ ਹੋ ਬਾਈ ਤੁਸੀਂ? ਤੁਸੀਂ ਵੀਰੇ ਸਾਰੇ ਡਰਾਈਵਰ ਹੋ ਬਾਈ। ਤੁਸੀਂ ਇੰਜੀਨੀਅਰ ਹੋ?
ਲੌਜਿਸਟਿਕ ਸੁਪਰਵਾਈਜ਼ਰ ਹਾਂ ਮੈਂ।
ਸੁਪਰਵਾਈਜ਼ਰ। ਠੀਕ ਹੈ ਬਾਈ, ਚਲੋ। ਹਾਂ ਬੋਲੋ। ਚਲੋ, ਕਿਆ ਬਾਤ ਹੈ ਯਾਰ, ਬਦਾਮਾਂ ਵਾਲਾ ਦੁੱਧ ਲੈ ਕੇ ਆਏ ਆ।
ਜਦੋਂ ਤੁਹਾਨੂੰ ਫੋਨ ਕੀਤਾ ਨੌ ਵਜੇ, ਉਦੋਂ ਤੋਂ ਰੈਡੀ ਕਰਕੇ ਆਂਦੇ ਗਰਮੀ
ਅੱਛਾ, ਤੁਸੀਂ ਸਵੇਰੇ ਹੀ ਸੜਕ ਤੇ ਆ ਗਏ ਸੀ?
ਅੱਧੇ ਘੁੰਮੀ ਜਾਂਦੇ ਭਾਜੀ, ਵੀਹਾਂ ਤੇਲ ਹੀ ਪਾਇਆ।
ਖਤਮ ਕੀਤਾ ਮੈਂ ਅਸੀਂ ਅਸੀਂ ਆਪਣਾ ਪਾਇਆ।
<laughs>
ਤੁਹਾਨੂੰ ਯਾਦ ਫੋਨ ਤਾਂ ਨਹੀਂ ਕੀਤਾ, ਮੈਂ ਕਿਹਾ ਵੀਰ ਕਈ ਵਾਰੀ ਹਨਾ ਆਪੋ ਆਪਣਾ ਹੁੰਦਾ, ਮੈਂ ਵੀਰ ਭਲਾ ਕਿਵੇਂ ਨਾ ਵੀਰ ਫੋਨ ਹੀ ਕਰੀ ਜਾਂਦੇ ਆ।
ਨਹੀਂ ਨਹੀਂ, ਫੋਨ ਤੇ ਯਾਰ ਗੱਲ, ਫੋਨ ਤੇ ਗੱਲ ਕਰਨੀ ਤੁਹਾਨੂੰ ਦੱਸਿਆ ਸੌਖੀ ਆ, ਮੈਸੇਜਾਂ ਦੇ ਜਵਾਬ ਦੇਣੇ ਔਖੇ ਹੋ ਜਾਂਦੇ ਆ। ਲਓ ਬਾਈ, ਬੱਤਾ ਪੀਣ ਤੋਂ ਬਾਅਦ ਮੁੰਡੇ ਉੱਤੋਂ ਦੁ- ਦੁੱਧ ਪੀ ਰਹੇ ਆ।
ਸਭ ਤੋਂ ਵੱਡੀ ਗੱਲ ਤੁਹਾਡੀ ਕਿਸਮਤ ਆ, ਕੱਲ ਪੰਜਾਬ ਤੋਂ ਬਰਫੀ ਆਈ ਆ ਜੀ, ਉਹ ਵੀ ਤੁਹਾਨੂੰ ਛਕਾਉਂਦੇ ਆ।
ਵਾਹ ਬਾਈ ਵਾਹ। ਉਦੋਂ ਇੱਕ ਬਾਈ ਮਿਲਿਆ ਇੱਥੇ ਕਤਰ ਚ ਆਪਣਾ, ਉਹ ਲੈ ਕੇ ਆਇਆ ਸੀਗਾ ਦੂਜਾ ਉਹ ਮੂੰਹ ਮਿੱਠਾ ਕਰਾ ਦੇ ਬਾਈ। ਪਿੰਨੀਆਂ ਕਾਹਨੂੰ ਬਾਈ, ਸਾਗ ਤੇ ਮੱਕੀ ਦੀਆਂ ਰੋਟੀਆਂ।
ਹਾਂ, ਅੱਛਾ, ਪੈਕ ਕਰਕੇ ਲਿਆਏ ਹੋਣੇ।
ਹੂੰ ਹਾਂਜੀ, ਪੰਜੀਰੀ ਆ, ਦੇਖ ਲਓ ਜੇ ਥਾਂ ਤੇ ਹੁੰਦਾ ਬੰਨ ਦੋ ਨਾ ਵੀਰੇ। ਪਤਾ ਕੀ ਆ, ਮੈਂ ਤੁਹਾਨੂੰ ਦੱਸਦਾ, ਮੈਨੂੰ ਇੱਕ ਅੱਧੀ ਚੀਜ਼ ਦੇ ਦਿਓ, ਬਾਕੀ ਸਮਾਨ ਸਾਰਾ ਭਰਿਆ ਪਿਆ ਝੋਲਿਆਂ 'ਚ ਵੀਰੇ, ਖਾਣ ਪੀਣ ਦੇ ਵਾਧੂ।
ਉਹ ਤੁਹਾਨੂੰ ਤੁਹਾਡੇ ਕੰਮ ਆਉਣਗੇ, ਲੈ ਕੇ ਆਉਂਦੇ ਆ। ਮਲਟੀਗ੍ਰੇਨ ਆ, ਵਧੀਆ ਨੇ ਉਹ, ਉਹ ਵੀ ਛਕਿਓ ਜ਼ਰੂਰ।
ਫਾਈਬਰ ਦਾ ਵੀ ਖਿਆਲ ਰੱਖਦੇ ਆ ਇਹ ਯਾਰ, ਕਮਾਲ ਆ, ਬਰਾਊਨ ਬ੍ਰੈਡ ਚੱਕੀ ਫਿਰਦੇ ਆ ਬਾਈ ਨਾਲ। ਜਿੰਮਾ ਜੁਮਾ ਲਾਉਂਦੇ ਆ ਮੁੰਡੇ ਇੱਥੇ ਵਾਵਾ।
ਜਿਮ ਭਾਜੀ ਫਿਰ ਲਾਉਣੀ ਪੈਂਦੀ ਆ, ਜਦੋਂ ਫਿਰ ਹੁਣ ਰੋਜ਼ਾਂ ਤੋਂ ਬਾਅਦ ਬੰਦ ਹੋ ਜਾਣੀ ਆ, ਲਿਸਟਾਂ ਪੈਣ ਲੱਗ ਪੈਣੀਆਂ।
ਹੂੰ
ਮਹਾਰਾਜ ਕੱਲ ਫਿਰ ਪਿਆਰ ਲਈ ਲਾਸਟ ਪਿਆਲਾ।
ਆ ਭਾਜੀ ਆਪਾਂ ਇੱਥੇ ਰੱਖ ਚਲ, ਇਹ ਤਾਂ ਲੈ ਜਾਓ ਨਾਲ ਵਾਪਸ, ਚਲੋ ਕੋਈ ਨਹੀਂ।
ਕਿੱਥੇ ਰੱਖੀਏ ਰਸਤਾ ਦੇ?
ਆਹ ਤਾਂ ਵੀ ਇੱਥੇ ਬਾਲੂ ਐ ਆ ਲਾ ਦਿੰਦੇ ਆ।
ਹੁਣ ਤਾਂ ਕੱਲੇ ਦੇ ਬਾਈ ਹੁੰਦਾ, ਫਿਰ ਸੱਟ ਆ ਜਾਣਾ ਥੋੜਾ।
ਦੋ ਜਾਣੇ ਹੁੰਦੇ ਫਿਰ ਤਾਂ ਅਸੀਂ ਲੋਡ ਕਰ ਲੈਂਦੇ, ਫਿਰ ਮੂਹਰਲੇ ਪਾ ਲੈਣਾ ਸਮਾਨ ਖਾਣ ਪੀਣ ਵਾਲਾ।
ਪਹਿਲਾਂ ਸ਼ਾਪ ਹੁੰਦੀ ਸੀਗੀ ਇੱਥੇ, ਟਰੈਕਿੰਗ ਵਾਲਾ ਸਮਾਨ ਮਿਲਦਾ ਹੁੰਦਾ।
ਹੈਗਾ ਵੀਰੇ ਅੰਦਰ।
ਹੈਗੀ ਆ ਨਾ?
ਹੈਗੀ ਅੰਦਰ ਹੈਗੀ ਆ।
ਉਹ ਇੱਕ ਬੈਗ ਉੱਥੋਂ ਬੈਗ ਲੈ ਕੇ ਟੱਕਣੇ।
ਨਹੀਂ ਨਹੀਂ ਨਹੀਂ, ਬਹੁਤ ਆ ਬਾਈ। ਆਹ ਗੱਡੀਆਂ 'ਚ ਬਹਿ ਕੇ ਮਿੱਤਰ ਬੇਲੀ ਦੂਰ ਆਏ, ਦੂਰੋਂ ਆਏ ਸੀ ਸਾਰੇ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਕੋਈ ਸੁਨਈਏ ਵੱਲੋਂ, ਕੋਈ ਕਿਵੇਂ, ਕੋਈ ਕਿਵੇਂ। ਵਧੀਆ ਚੱਲ ਮਿਲਣੀਆਂ ਗਿਲਣੀਆਂ ਹੋ ਗਈਆਂ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅਜੇ ਆਹ ਗੱਡੀ 'ਚ ਆਉਂਦੇ ਆ ਵੀਰ ਤੇ ਇਹ ਬਾਈ ਹੁਣੀ ਅੱਡ ਇੱਕ ਗੱਡੀ 'ਚ ਆਏ ਸੀਗੇ। ਚੰਗਾ ਵੀਰੇ, ਮਿਲਦੇ ਆ ਕਦੇ ਪੰਜਾਬ, ਕਰਦੇ ਆ ਦਰਸ਼ਨ ਮੇਲੇ। ਚੰਗਾ ਬਾਈ, ਓਕੇ ਜਥੇਦਾਰ ਸਾਹਿਬ। ਅੱਜ ਸਾਈਕਲ ਤੇ ਚੜ੍ਹਦੇ ਕਰਦੇ ਇੱਕ ਵਜੇ ਦਾ ਸਮਾਂ ਹੋ ਗਿਆ। ਮਿੱਤਰਾਂ ਬੇਲੀਆਂ ਨੂੰ ਮਿਲਦੇ ਰਹੇ ਤੇ ਕਤਰ ਦੇ ਵਿੱਚ ਇਹ ਅੱਜ ਆਪਣਾ ਆਖਰੀ ਦਿਨ ਆ, ਕੱਲ ਨੂੰ ਸਾਊਦੀ ਅਰਬ ਵੜ ਜਾਂਗੇ। ਤੇ ਇੱਥੋਂ ਬਾਰਡਰ ਲਗਭਗ ਸੌ ਕਿਲੋਮੀਟਰ ਬਾਟ ਆ। ਲੱਗਦਾ ਉਮੀਦ ਆ ਵੀ ਸੌ ਕਿਲੋਮੀਟਰ ਕੱਢ ਦਾਂਗੇ, ਤੁਰਿਆ ਤਾਂ ਲੇਟ ਆ, ਬਾਕੀ ਦੇਖਦੇ ਆ। ਮਿਲਦੇ ਆ ਆਪਾਂ ਅੱਜ ਦੇ ਸਫ਼ਰ 'ਚ।
ਕਤਰ ਦੇ ਵਿੱਚ ਆਪਾਂ ਗੇੜੇ ਦੇ ਰਹੇ ਹਾਂ ਤੇ ਕਤਰ ਤੋਂ ਬਾਹਰ ਜਾ ਰਹੇ ਹਾਂ। ਕਤਰ ਦੀ ਜਿਹੜੀ ਧਰਤੀ ਆ, ਇਹ ਅਸਲ ਦੇ ਵਿੱਚ ਸਮੁੰਦਰ ਚੋਂ ਹੀ ਨਿਕਲੀ ਹੋਈ ਆ, ਇੱਕ ਟਾਪੂ ਵਾਂਗੂ ਜਿਵੇਂ ਸਮੁੰਦਰ ਚੋਂ ਨਿਕਲਦਾ ਹੁੰਦਾ ਸਾਰਾ ਕੁਝ, ਉਵੇਂ ਦੀ ਗੱਲ ਆ। ਤੇ ਆ ਆ ਜਿਹੜੇ ਪਏ ਆ ਸਾਰੇ ਇਹ ਪਥਰਾਟ ਜੇ ਆ, ਕਹਿਣ ਦਾ ਭਾਵ ਵੀ ਇਹ ਜਿਵੇਂ ਫੋਸਿਲਸ ਹੁੰਦੇ ਆ, ਇਹ ਉਹੋ ਜਿਹੀ ਗੱਲਬਾਤ ਆ। ਕੋਰਲਸ ਅਸਲ ਦੇ ਵਿੱਚ ਇਹ ਕੋਰਲਸ ਜਿਵੇਂ ਲਕਸ਼ਦੀਪ ਵਰਗੇ ਟਾਪੂ ਉਸਰੇ ਆ ਸਮੁੰਦਰ ਦੇ ਵਿੱਚ, ਇਹ ਉਹੋ ਜਿਹੀ ਗੱਲਬਾਤ ਆ। ਤੇ ਇਹਨਾਂ ਦਾ ਰੰਗ ਰੂਪ ਵੀ ਉਵੇਂ ਦਾ ਹੀ ਆ। ਫੋਸਿਲਸ ਜਿਵੇਂ ਆਪਣੇ ਸਪੀਤੀ ਇਲਾਕੇ 'ਚ ਹੁੰਦੇ ਆ, ਲਾਂਗਜ਼ਾ ਵੈਲੀ 'ਚ, ਉਹੋ ਜਿਹੀ ਚੀਜ਼ ਆ ਇਹ। ਤੇ ਉਹ ਟਰੱਕ ਵਾਲਾ ਬੇਲੀ ਰੁਕਿਆ ਆਪਣਾ ਪੰਜਾਬ ਵਾਲਾ ਇੱਕ ਸਾਈਕਲ ਆ, ਉਹ ਉਹਦੇ ਨਾਲ ਖੜਾ, ਤੇ ਹਵਾ ਤੇਜ਼ ਹੋਣੇ ਕਰਕੇ ਥੋੜ੍ਹਾ ਜਿਹਾ ਦਮ ਦੁਮ ਲੈਂਦਾ ਸੀ, ਖਾਂਦਾ ਪੀਂਦਾ ਸੀ ਕੁਛ ਮੈਂ।
ਜਿੱਦਾਂ ਕੰਪਨੀ ਦੀ ਗੱਡੀ ਆ ਤੇ ਪਲਾਟ 'ਚ ਉੱਥੇ
ਹਾਂ, ਤੇ ਰਾਹ ਖੇੜੇ ਲੰਘਦੇ ਟੱਪਦੇ ਆਪਣੇ ਬੇਲੀ ਮਿਲਦੇ ਆ, ਚਾਅ ਨਾਲ ਗੱਡੀਆਂ ਰੋਕ ਲੈਂਦੇ ਆ ਤੇ ਫਿਰ ਗੱਲਾਂ ਬਾਤਾਂ ਕਰਦੇ ਆ। ਵੀਰ ਦਾ ਪਿੰਡ ਸੁਲਤਾਨਪੁਰ ਲੋਧੀ ਦੇ ਲਾਗੇ ਆ। ਕਿਹੜਾ ਪਿੰਡ ਦੱਸੇ ਤੁਸੀਂ?
ਆਲੀ ਕਲਾਂ, ਸੁਲਤਾਨਪੁਰ ਲੋਧੀ ਲਾਗੇ।
ਅੱਛਾ ਅੱਛਾ। ਬਾਈ ਕਹਿੰਦਾ ਵੀ ਯਾਰ ਤੈਨੂੰ ਮੈਂ ਦੇਖਦਾ ਰਹਿੰਦਾ ਵੀਡੀਓ, ਤੇ ਕਹਿੰਦਾ ਮੇਰੀ ਤੱਕ 'ਚ ਸੀ ਵੀ ਤੁਸੀਂ ਇੱਧਰ ਆਏ ਹੋਵੋਗੇ ਤੇ ਮੈਂ ਮਿਲਣਾ ਲਾਜ਼ਮੀ। ਬਾਈ ਦਰਸ਼ਨ ਮੇਲੇ ਹੋ ਗਏ ਆਪਣੇ, ਚੜ੍ਹਦੀ ਕਲਾ ਵੀਰਾ।
ਹਾਂਜੀ, ਬਹੁਤ।
ਬਾਹਰ ਹਵਾ ਤੇਜ਼ ਵਗਦੀ ਸੀ, ਬਾਈ ਕਹਿੰਦਾ ਮੇਰੀ ਗੱਡੀ 'ਚ ਬਹਿ ਕੇ ਖਾ ਪੀ ਲੈ ਕੀ ਖਾਣਾ, ਤੇ ਵੀਰ ਹੁਣੀ ਬਿਰਿਆਨੀ ਲਈ ਫਿਰਦੇ ਆ। ਧੰਨਵਾਦ ਵੀਰਾ।
Okay, thank you.
ਦਾਣੇ ਦਾਣੇ ਤੇ ਖਾਣ ਵਾਲੇ ਦੀ ਮੋਹਰ ਆ ਨਾ।
ਹਾਂਜੀ ਹਾਂਜੀ, ਜਿਹੜੇ
ਇਹ ਮੋਹਰ ਕਦੇ ਮੈਂ ਕੱਲਾ ਨਾ ਲਾਇਆ, ਤੁਸੀਂ ਖਾ ਲਿਆ?
ਹਾਂਜੀ, ਮੈਂ ਖਾ ਲਿਆ, ਖਾ ਕੇ ਪਹਿਲਾਂ ਖਾ ਕੇ ਖਾਧੀ ਆ। ਹਾਂਜੀ, ਪੱਕੀ ਨਹੀਂ ਆਵੇ ਡੱਬਾ ਪਿੱਛੇ ਵੀ ਰੱਖਿਆ ਹੋਰ ਪੱਕਾ ਮੈਂ ਪਹਿਲਾਂ ਖਾ ਲਈ, ਮੈਂ ਰੱਖੇ ਤੁਹਾਡੇ ਕਰਮਾਂ ਦਾ ਕਰਕੇ।
ਪੱਕੀ ਗੱਲ ਆ ਵੀਰੇ? ਆਹ ਬੇਲੀ ਮੈਨੂੰ ਪਰੌਂਠੇ ਵੀ ਦੇ ਕੇ ਗਏ ਸੀ ਨਾ, ਉਹ ਜਿਹੜੇ ਮਿਲੇ ਸੀ ਮੁੰਡੇ ਸਵੇਰੇ।
ਮੈਂ ਕਿਹਾ ਚੱਲ ਮਿਲ ਜਾਣਗੇ, ਤੁਸੀਂ ਮਿਲ ਪਏ। ਮੈਂ ਪਹਿਲਾਂ ਬੜੇ ਦਿਨਾਂ ਦਾ ਕਹਿਣ ਡਿਆ ਸੀ ਵੀ ਬਾਈ ਨੂੰ ਮਿਲਣਾ, ਮੈਂ ਵੀਡੀਓ ਤੁਹਾਡੀਆਂ ਦੇਖਦਾ ਰਹਿੰਦਾ ਸੀ। ਫਿਰ ਰੱਬੀ ਮੈਂ ਵੇਖ ਕੇ ਤੁਹਾਨੂੰ ਨਾ ਜਦੋਂ ਫਿਰ ਮੈਂ ਗੱਡੀ ਰੋਕ ਲਈ ਤੋਂ ਫੈਮਿਲੀ ਖਲੋਤੀ ਕਰਕੇ ਮੈਂ ਥੋੜਾ ਰੁਕ ਗਿਆ।
ਹਾਂ ਹਾਂ ਜੀ ਜੀ ਜੀ
ਮੈਂ ਕਿਹਾ ਚੱਲ ਗੱਲਬਾਤ ਕੋਈ ਆਪਣੇ ਉਹ ਪਤਾ ਬਾਅਦ ਚ ਪਤਾ ਲੱਗਾ ਵੀ ਆਪਣੇ ਬੰਦੇ, ਤੇ ਫਿਰ ਮੈਂ ਕਿਹਾ ਚੱਲ ਬਾਈ ਨੂੰ ਮਿਲ ਕੇ ਜਾਂਦੇ।
ਹਾਂ ਹੂੰ ਚਲੋ ਧੰਨਵਾਦ ਬਾਈ।
हाँ
ਪਸੰਦ ਹੈ? ਠੀਕ ਹੈ। ਬੰਗਲਾਦੇਸ਼ ਢਾਕਾ, ਢਾਕਾ ਵਾਲਾ ਮਿਲਿਆ ਮਿੱਤਰ, ਮਾਊਂਟੇਨ ਡਿਊ।
हाँ, ढाका।
Thank you. गाड़ी रुका तो मुझे पता लग गया था, मैं कहा कोई मिलेगा।
हाँ, वही है। पानी चाहिए? पानी है।
पानी अब आगे पेट्रोल पंप पे जा रहा हूँ, आज वहीं रुकूंगा, मिल जाएगा वहाँ से, कोई मुश्किल नहीं, कोई मुश्किल नहीं।
हाँ, मुश्किल तो नहीं है और कुछ?
Thank you.
अच्छा,
या ओके
तुम्हारा यूट्यूब वगैरह वगैरह है?
है, फोन लेके आऊँ, बताता हूँ।
क्या है नाम?
ਆਥਣ ਪੰਜ ਕੁ ਵਜੇ ਦਾ ਸਮਾਂ ਹੋ ਗਿਆ ਤੇ ਅੱਜ ਦੇ ਦਿਨ ਦੀ ਵਾਟ ਅਠਾਈ ਕਿਲੋਮੀਟਰ ਬਾਕੀ ਆ। ਜਿਵੇਂ ਜਿਵੇਂ ਦਿਨ ਢਲਦਾ ਉਵੇਂ ਉਵੇਂ ਹਵਾ ਵਗਣੀ ਖੜ ਜਾਂਦੀ ਹੈ, ਮੌਸਮ ਸੋਹਣਾ ਹੋ ਸੋਹਣਾ ਹੋਰ ਹੋ ਜਾਂਦਾ। ਢਲਦਾ ਸੂਰਜ ਇਹਨਾਂ ਦੇਸ਼ਾਂ 'ਚ ਬਹੁਤ ਸੋਹਣਾ ਲੱਗਦਾ। ਮਾੜਾ ਜਿਹਾ ਦਮ ਲੈਂਦੇ ਸੀ, ਦਮ ਵੀ ਕੀ ਲੈਂਦੇ ਸੀ, ਸੜਕ ਤੇ ਦਹੀਂ ਦੀ ਕੌਲੀ ਪਈ ਸੀ ਇੱਕ ਪੈਕਟ ਜਿਹੀ ਵਾਲੀ, ਉੱਤੋਂ ਦੀ ਟਾਇਰ ਟੱਪ ਗਿਆ ਤਾਂ ਸਾਰੇ ਕੱਚ ਤੇ ਛਿੱਟੇ ਮਾਰਤੇ। ਪਤਾ ਨਹੀਂ ਕਿਹੜਾ ਸਲੱਗ ਸੜਕ ਦੇ ਉੱਤੇ ਸਿੱਟ ਗਿਆ।
ਕਿੰਗਡਮ ਆਫ ਸਾਊਦੀ ਅਰੇਬੀਆ ਇੱਕੀ ਕਿਲੋਮੀਟਰ, ਬੂ ਸਮਰਾ ਅਠਾਰਾਂ ਕਿਲੋਮੀਟਰ। ਇਸ ਵੇਲੇ ਆਪਾਂ ਕਤਰ ਤੇ ਸਾਊਦੀ ਅਰਬ ਦੇ ਬਾਰਡਰ ਦੇ ਕੋਲੇ ਆ। ਪੌਣੇ ਛੇ ਹੋ ਗਏ ਤੇ ਸੂਰਜ ਲਹਿ ਗਿਆ, ਇੱਧਰ ਲਾਈਟਾਂ ਜਗ ਪਈਆਂ। ਯੂ ਏ ਈ ਤੇ ਕਤਰ ਇਹ ਦੋਵੇਂ ਦੇਸ਼ ਇਹੋ ਜਿਹੇ ਨੇ ਜਿਹਦੀਆਂ ਸਾਰੀਆਂ ਸੜਕਾਂ ਤੇ ਲਾਈਟਾਂ ਲੱਗੀਆਂ ਹੋਈਆਂ। ਲਾਈਟਾਂ ਵੀ ਪੰਜ ਪੰਜ ਛੇ ਛੇ ਇੱਕ ਇੱਕ ਖੰਭੇ ਤੇ ਲੱਗੀਆਂ ਹੋਈਆਂ, ਤਾਂ ਕਰਕੇ ਇੱਥੇ ਸਫ਼ਰ ਕਰਨਾ ਰਾਤਾਂ ਨੂੰ ਵੀ ਸੌਖਾ ਤੇ ਰਾਤ ਨੂੰ ਹਵਾ ਰੁਕਣੇ ਕਰਕੇ ਵਾਟ ਨਿਬੜਦੀ ਆ। ਗਿਆਰਾਂ ਕਿਲੋਮੀਟਰ ਦੂਰ ਪੈਟਰੋਲ ਪੰਪ, ਜਿੱਥੇ ਜਾ ਕੇ ਅੱਜ ਦਾ ਰਾਤ ਦਾ ਟਿਕਾਣਾ ਕਰਨਾ। ਸੂਰਜ ਦਾ ਵਾਹਵਾ ਚਿਰ ਦਾ ਲਹਿ ਗਿਆ, ਪਰ ਇਧਰਲੇ ਪਾਸੇ ਲਾਲੀ ਬਹੁਤ ਸੋਹਣੀ ਆ ਇਹ, ਤੇ ਦੂਰ ਸਾਊਦੀ ਅਰਬ ਦੀਆਂ ਲਾਈਟਾਂ ਜਗਦੀਆਂ ਦਿਸਦੀਆਂ ਨੇ। ਆ ਇੱਥੇ ਕਾਰਾਂ ਖੜੀਆਂ, ਇਹ ਸਨਸੈਟ ਦੇਖਣ ਆਉਂਦੇ ਆ। ਇੱਥੇ ਰੇਤਿਆਂ ਤੇ ਕੁਰਸੀਆਂ ਕਰਸੀਆਂ ਡਾਹ ਕੇ ਬੈਠੇ ਹੋਏ ਆ ਸਾਰੇ, ਤੇ ਇਧਰ ਸੜਕ ਤੇ ਸੋਹਣਾ ਚਾਨਣਾ ਹੈ। ਇੱਥੋਂ ਸੌ ਕੁ ਮੀਟਰ ਦੀ ਵਾਟ ਤੇ ਆ ਉਹ ਸਾਹਮਣੇ ਬਾਰਡਰ ਹੈ, ਉੱਥੋਂ ਇਹ ਕਤਰ ਵਾਲਿਆਂ ਦਾ ਕਸਟਮ ਕੁਸਟਮ ਹੁੰਦਾ ਸਾਰਾ ਕੁਝ। ਤੇ ਇਧਰਲੇ ਪਾਸੇ ਪੈਟਰੋਲ ਪੰਪ ਆ, ਇੱਥੇ ਅੱਜ ਤੰਬੂ ਕੱਢਾਂਗੇ। ਅੱਜ ਰਾਤ ਦਾ ਟਿਕਾਣਾ ਆਪਣਾ ਇਹ ਪੈਟਰੋਲ ਪੰਪ ਤੇ। ਆਹ ਪੈਟਰੋਲ ਪੰਪ ਆ ਤੇ ਇਧਰਲੇ ਪਾਸੇ ਆਹ ਖੂੰਜੇ ਦੇ ਵਿੱਚ ਆਪਾਂ ਇੱਥੇ ਟੈਂਟ ਲਾ ਲਿਆ। ਕੱਲਾ ਜਿਹਾ ਖੂੰਜਾ ਸੀ ਤੇ ਇੰਨੀ ਕੁ ਥੜੀ ਵਧੀਆ ਬਣੀ ਹੋਈ ਸੀਗੀ, ਐਂ ਜੇ ਬਣੀ ਆ ਜਿਵੇਂ ਆਪਣੇ ਟੈਂਟ ਵਾਸਤੇ ਵੀ ਬਣਿਆ ਹੋਵੇ ਥਾਂ ਇਹ ਗੋਲ ਜਿਹਾ। ਕੋਈ ਨੇੜੇ ਤੇੜੇ ਵੀ ਨਹੀਂ, ਨੇੜੇ ਤੇੜੇ ਦਾ ਮਤਲਬ ਕਿ ਕੋਈ ਕਿਸੇ ਨੇ ਕੁਛ ਨਹੀਂ ਪੁੱਛਿਆ ਦੱਸਿਆ। ਕੌਫੀ ਕੂਫੀ ਪੀ ਕੇ ਤੇ ਇੱਥੇ ਆ ਕੇ ਆਪਦਾ ਸਾਈਕਲ ਨਾਲ ਇੱਥੇ ਲਾਤਾ ਤੇ ਇੱਥੇ ਤੰਬੂ ਲਾ ਕੇ ਆਪਦਾ ਸੌਣ ਦਾ ਟਿਕਾਣਾ ਕਰਦੇ ਆ। ਜਦੋਂ ਸਾਈਕਲ ਚਲਾਉਣਾ ਹੋਵੇ ਤਾਂ ਖਾਣ ਪੀਣ ਥੋੜ੍ਹਾ ਜਿਹਾ ਵਧੀਆ ਰੱਖਣਾ ਪੈਂਦਾ ਆਪਾਂ ਨੂੰ। ਅੱਜ ਇੱਕ ਪਰਿਵਾਰ ਮਿਲਿਆ ਸੀ, ਉਹਨਾਂ ਨੇ ਦਿੱਤਾ ਖਾਣ ਪੀਣ ਦਾ ਸਮਾਨ, ਤੇ ਕੋਈ ਸਵੇਰੇ ਬੇਲੀ ਮਿਲੇ ਸੀ, ਉਹਨਾਂ ਨੇ ਪਰੌਂਠੇ ਦਿੱਤੇ ਸੀ। ਹੁਣ ਸਾਰਾ ਕੁਝ ਇਹ ਦੇੜਿਆ ਜਾਊਗਾ। ਤੇ ਬਾਕੀ ਆਪਾਂ ਨੂੰ ਦੇਖਣ ਵਾਲੇ ਬਹੁਤ ਸਾਰੇ ਮਿੱਤਰ ਬੇਲੀ ਪੁੱਛਦੇ ਆ ਵੀ ਬਲਦੇਵ ਕਿੱਥੇ ਆ। ਬਲਦੇਵ ਬਾਈ ਦੋਹਾ ਤੋਂ ਪੰਜਾਬ ਚਲਾ ਗਿਆ ਸੀ। ਦੇਵ ਪਿਛਲੇ ਕਈ ਦਿਨਾਂ ਤੋਂ ਬਿਮਾਰ ਸੀਗਾ, ਉਹਨੂੰ ਖੰਘ ਜ਼ੁਕਾਮ ਲਗਾਤਾਰ ਤਾਪ ਚੜ੍ਹੀ ਜਾਂਦਾ ਸੀ। ਦਵਾਈ ਦਵੂਈ ਇੱਥੇ ਲਈ, ਨਾ ਸੂਤ ਆਇਆ, ਫਿਰ ਤਾਂ ਕਰਕੇ ਦੇਵ ਚਲਾ ਗਿਆ ਪੰਜਾਬ। ਹੁਣ ਬਲਦੇਵ ਦਸ ਪੰਦਰਾਂ ਦਿਨ ਆਰਾਮ ਕਰਕੇ ਫਿਰ ਉਹ ਫਰਵਰੀ ਦੇ ਅਖੀਰਲੇ ਦਿਨਾਂ ਦੇ ਵਿੱਚ ਮਾਊਂਟ ਐਵਰੈਸਟ ਦਾ ਬੇਸ ਕੈਂਪ ਕਰਨ ਜਾਊਗਾ। ਤਾਂ ਕਰਕੇ ਬਲਦੇਵ ਬਿਮਾਰ ਹੋਣੇ ਕਰਕੇ ਪੰਜਾਬ ਚਲਾ ਗਿਆ ਉਹ। ਤੇ ਆ ਹੁਣ ਆਪਾਂ ਕਤਰ ਤੇ ਸਾਊਦੀ ਅਰਬ ਦੇ ਬਾਰਡਰ ਤੇ ਬੈਠੇ ਆ। ਕਤਰ ਚੋਂ ਲਗਭਗ ਨਿਕਲ ਆਏ, ਕੱਲ੍ਹ ਨੂੰ ਸਾਊਦੀ ਅਰਬ ਵੜਾਂਗੇ। ਇੱਥੋਂ ਸਾਊਦੀ ਅਰਬ 'ਚ ਵੜ ਕੇ ਫੇਰ ਤੇਰਾ ਮਾਲਕ ਭਲਾ ਕਰੇ, ਦੋ ਕੁ ਦਿਨ ਦੋ ਤਿੰਨ ਦਿਨ ਸਾਊਦੀ ਅਰਬ 'ਚ ਸਾਈਕਲ ਚਲਾ ਕੇ ਲੰਮਾ ਮੇਰਾ ਢਾਈ ਸੌ ਕਿਲੋਮੀਟਰ ਹੋਣਾ, ਫਿਰ ਬਹਿਰੀਨ ਦੇਖਾਂਗੇ। ਮਿਲਦੇ ਹਾਂ ਆਪਾਂ ਨਵੇਂ ਸਫ਼ਰ 'ਚ।
ਸਾਊਦੀ ਅਰਬ ਦੇ ਵਿੱਚ ਬਹੁਤ ਸੋਹਣੇ ਰਾਹਾਂ ਤੇ, ਓਕੇ ਏਅਰਪੋਰਟ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਬਹੁਤ ਸਾਰੇ ਬੇਲੀ ਕਹਿੰਦੇ ਹੁੰਦੇ ਯਾਰ ਤੁਹਾਨੂੰ ਨੋਟੀਫਿਕੇਸ਼ਨ ਨਹੀਂ ਆਉਂਦੇ। ਇਹ YouTube ਦਾ ਕੋਈ ਆਪਦਾ ਹਿਸਾਬ ਕਿਤਾਬ ਹੁੰਦਾ ਐਲਗੋਰਿਥ ਐਲਗੋਰਿਥਮਾਂ ਦਾ, ਤੇ ਇਹ ਪਤਾ ਨਹੀਂ ਇਹ ਟੱਲੀ ਵਾਲਾ ਬਟਨ ਬੁਟਨ ਆ, ਉਹਨੂੰ ਦੱਬ ਕੇ ਰੱਖਿਓ ਬਾਈ। ਮਿਲਦੇ ਹਾਂ ਆਪਾਂ ਕੱਲ੍ਹ ਨੂੰ।